ਤੁਹਾਨੂੰ ਪਤਾ ਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਬਣ ਚੁੱਕੇ ਨੇ, ਬਹੁਤ ਬਹੁਤ ਵੋਟਾਂ ਲੈ ਕੇ ਉਹ ਜਿੱਤੇ ਵੀ ਨੇ, ਪਰ ਕਿਤੇ ਨਾ ਕਿਤੇ ਸਰਕਾਰ ਵੱਲੋਂ ਇੱਕ ਸਸਪੈਂਸ ਪਾਇਆ ਜਾ ਰਿਹਾ ਕਿ ਆਖਰ ਉਹਨਾਂ ਨੂੰ ਕਦੋਂ ਰਿਹਾ ਕੀਤਾ ਜਾ ਰਿਹਾ। ਤੁਹਾਨੂੰ ਪਤਾ ਹੀ ਹੈ ਕਿ ਉਹ ਇਸ ਟਾਈਮ ਡਿਬਰੂਗੜ੍ਹ ਜੇਲ੍ਹ 'ਚ ਨੇ। ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਉੱਥੇ ਸਰਟੀਫਿਕੇਟ ਵੀ ਲੈ ਕੇ ਸੀਗੇ, ਜੋ ਐਮਪੀ ਬਣਨ ਤੋਂ ਬਾਅਦ ਉਹਨਾਂ ਨੂੰ ਉੱਥੇ ਦਿਖਾਇਆ ਗਿਆ ਤੇ ਉਹਨਾਂ ਨੇ ਉੱਥੇ ਜਿੰਨੇ ਵੀ ਡਿਬਰੂਗੜ੍ਹ ਦੇ ਜੇਲ੍ਹ ਕਰਮਚਾਰੀ ਸੀਗੇ, ਸਿਪਾਹੀ ਸੀਗੇ, ਉਹਨਾਂ ਦਾ ਮੂੰਹ ਮਿੱਠਾ ਵੀ ਕਰਵਾਇਆ ਗਿਆ। ਤੇ ਤੁਹਾਨੂੰ ਪਤਾ ਹੀ ਹੈ ਕਿ ਇਲੈਕਸ਼ਨ ਤੋਂ ਬਾਅਦ ਸਾਡੇ ਦੋ ਐਤਕੀ ਜਿਹੜੇ ਸਿੱਖੀ ਚਿਹਰੇ ਨੇ ਉਹ ਐਮਪੀ ਬਣੇ ਨੇ, ਉਹਨਾਂ ਵਿੱਚ ਇੱਕ ਚਿਹਰਾ ਭਾਈ ਅੰਮ੍ਰਿਤਪਾਲ ਸਿੰਘ ਨੇ। ਭਾਈ ਅੰਮ੍ਰਿਤਪਾਲ ਸਿੰਘ ਤੁਹਾਨੂੰ ਪਤਾ ਹੀ ਹੈ ਕਿ ਜੇਲ੍ਹ 'ਚ ਕਿਤੇ ਨਾ ਕਿਤੇ ਥੋੜ੍ਹੇ ਕਾਰਨਾਂ ਕਰਕੇ ਇਸ ਲਈ ਗਏ ਕਿ ਕਿਤੇ ਨਾ ਕਿਤੇ ਸਰਕਾਰਾਂ ਨੂੰ ਇਹ ਲੱਗਦਾ ਸੀਗਾ ਇਹ ਇਹਨਾਂ ਨੇ ਇੱਕ ਲਾਅ ਜਿਹੜਾ ਸਾਡਾ ਇੱਕ ਜਿਹੜਾ ਲਾਅ ਹੈ, ਸਾਡਾ ਇੱਕ ਕਾਨੂੰਨ ਹੈ, ਵਿਵਸਥਾ ਹੈ, ਉਹਨੂੰ ਕਿਤੇ ਨਾ ਕਿਤੇ ਉਹ ਮੰਨ ਨਹੀਂ ਰਹੇ ਜਾਂ ਉਹਨਾਂ 'ਤੇ ਇੱਕ ਅਮਲ ਨਹੀਂ ਕਰ ਰਹੇ। ਉਹਨਾਂ 'ਤੇ ਇੱਕ ਕਲੇਮ ਇਹ ਵੀ ਲਾਇਆ ਗਿਆ, ਉਹਨਾਂ ਦੇ ਐਲੀਗੇਸ਼ਨ ਇਹ ਵੀ ਲਾਏ ਗਏ ਕਿ ਇਹਨਾਂ ਨੇ ਜੀ ਥਾਣੇ 'ਚ ਵੜ ਕੇ ਕਬਜ਼ਾ ਕੀਤਾ। ਤੇ ਭਾਈ ਅੰਮ੍ਰਿਤਪਾਲ ਸਿੰਘ ਕਿਤੇ ਨਾ ਕਿਤੇ ਸੰਗਤਾਂ ਨੂੰ ਨਾਲ ਲੈ ਕੇ ਅੰਮ੍ਰਿਤ ਵੀ ਦਾ ਸੰਚਾਰ ਵੀ ਕਰਦੇ ਸੀਗੇ। ਭਾਈ ਅੰਮ੍ਰਿਤਪਾਲ ਸਿੰਘ ਕਿਤੇ ਨਾ ਕਿਤੇ ਸਿੱਖੀ ਨਾਲ ਜੋੜਦੇ ਸੀਗੇ ਅੱਜ ਕੱਲ੍ਹ ਦੀ ਪੀੜ੍ਹੀ ਨੂੰ, ਤੇ ਅੱਜ ਕੱਲ੍ਹ ਦੀ ਪੀੜ੍ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਵੀ ਹੈ, ਬੜੇ ਪਾਪੂਲਰ ਸੀਗੇ। ਪਰ ਕਿਤੇ ਨਾ ਕਿਤੇ ਸਰਕਾਰਾਂ ਨੂੰ ਪਤਾ ਨਹੀਂ ਕਿਉਂ ਲੱਗਿਆ ਕਿ ਇਹ ਸਾਡੇ ਲਈ ਕਿਤੇ ਨਾ ਕਿਤੇ ਸਾਡੀ ਕਾਨੂੰਨ ਵਿਵਸਥਾ ਲਈ ਤੇ ਕਿਤੇ ਨਾ ਕਿਤੇ ਸਾਡੇ ਲਈ ਇਹ ਸਹੀ ਨਹੀਂ ਹੈਗੇ। ਉਹਨਾਂ ਦੀ ਤੁਸੀਂ ਇੰਟਰਵਿਊ ਵੀ ਸੁਣੀ ਹੈ। ਇੰਟਰਵਿਊ ਵੇਲੇ ਵੀ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਭਾਈ ਜਿਹੜਾ ਕਾਨੂੰਨ ਹੈ ਉਹਨੂੰ ਇਮਾਨਦਾਰੀ ਨਾਲ ਲੋਕਾਂ ਦੇ ਸਾਹਮਣੇ ਸੇਵਾ ਕਰਨੀ ਚਾਹੀਦੀ ਹੈ। ਕਿ ਦੇਖਿਆ ਹੋਣਾ ਕਿ ਜਿਹੜੇ ਅਮੀਰ ਲੋਕ ਨੇ ਉਹ ਕਿਤੇ ਨਾ ਕਿਤੇ ਕਾਨੂੰਨ ਦੀ ਜ਼ਿਆਦਾ ਵਰਤੋਂ ਕਰਦੇ ਨੇ, ਫਾਇਦੇ 'ਚ ਲੈਂਦੇ ਨੇ ਉਹਨਾਂ ਨੂੰ। ਤੇ ਭਾਈ ਅੰਮ੍ਰਿਤਪਾਲ ਸਿੰਘ ਹੁਣ ਵੀ ਕਹਿੰਦੇ ਨੇ, ਪਹਿਲਾਂ ਵੀ ਕਹਿੰਦੇ ਸੀਗੇ, ਹੁਣ ਕਿ ਭਾਈ ਜਿਹੜਾ ਕਾਨੂੰਨ ਹੈ ਉਹ ਸਾਰਾ ਇੱਕਸਾਰ ਹੋਣਾ ਚਾਹੀਦਾ, ਕਿ ਜੇ ਸਾਡਾ ਕਾਨੂੰਨ ਇੱਕ ਹੈ, ਸਾਰੇ ਉਹਦੇ ਕਿਤੇ ਨਾ ਕਿਤੇ ਆਪਾਂ ਦਾਇਰੇ 'ਚ ਆਉਂਦੇ ਹਾਂ। ਫਿਰ ਤੁਸੀਂ ਦੇਖਿਆ ਹੋਣਾ ਕਿ ਨਸ਼ੇ ਦੀ ਗੱਲ ਕਰੀਏ ਜੇ ਆਪਾਂ, ਤਾਂ ਪੰਜਾਬ 'ਚ ਤਕਰੀਬਨ ਨਸ਼ਾ ਫੜਿਆ ਵੀ ਜਾਂਦਾ, ਪੁਲਿਸ ਅਰੈਸਟ ਵੀ ਕਰਦੀ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਕੋਰਟ 'ਚ ਵੀ ਲੈ ਕੇ ਜਾਂਦੇ ਨੇ, ਤੇ ਕੋਰਟ ਤੋਂ ਬਾਅਦ ਸਾਨੂੰ ਇਹ ਪਤਾ ਹੈ ਕਿ ਜ਼ਮਾਨਤ ਵੀ ਬੜੀ ਜਲਦੀ ਹੋ ਜਾਂਦੀ ਹੈ। ਕਿ ਆਖਰ ਜ਼ਮਾਨਤਾਂ ਦੇਣ ਦਾ ਇੰਨੀ ਜਲਦੀ ਜਿਹੜਾ 2 ਮਹੀਨੇ 6 ਮਹੀਨੇ ਦਾ ਪ੍ਰੋਸੈਸ ਹੈ ਉਹ ਸਟਾਰਟ ਹੋ ਜਾਂਦਾ। ਅਗਰ ਆਪਾਂ ਸਿੱਖੀ ਦੀ ਗੱਲ ਕਰਦੇ ਹਾਂ, ਸਿੱਖ ਚਿਹਰੇ ਦੀ ਗੱਲ ਕਰਦੇ ਹਾਂ, ਉਹਨਾਂ ਦੇ ਇੰਨਾ ਬੜਾ ਕੋਈ ਐਲੀਗੇਸ਼ਨ ਨਹੀਂ ਹੁੰਦਾ, ਐਡਾ ਬੜਾ ਕੋਈ ਤੋਹਮਤ ਨਹੀਂ ਹੁੰਦੀ ਕਿ ਜਿਹਦੇ ਕਰਕੇ ਉਹਨਾਂ ਨੂੰ ਜੇਲ੍ਹ 'ਚ ਹੀ ਰੱਖਿਆ ਜਾਵੇ। ਇਹ ਮੈਨੂੰ ਹਾਲ ਤੱਕ ਸਮਝ ਨਹੀਂ ਆਇਆ ਕਿ ਜਿਹੜੇ ਸਰਦਾਰ ਆਪਣੇ ਗੁਰਸਿੱਖ ਬੰਦੇ ਨੇ, ਚਾਹੇ ਬੰਦੀ ਸਿੰਘ ਲਾ ਲਈਏ ਜਾਂ ਭਾਈ ਅੰਮ੍ਰਿਤਪਾਲ ਸਿੰਘ ਲਾ ਲਈਏ, ਇਹਨਾਂ ਨੂੰ ਆਖਰ ਸਾਡੇ ਪੰਜਾਬ ਨੂੰ ਜਾਂ ਸਮਾਜ ਨੂੰ ਇਹ ਜਿਹਾ ਕੀ ਖਤਰਾ ਹੈ ਕਿ ਉਹਨਾਂ ਨੂੰ ਜੇਲ੍ਹ 'ਚ ਹੀ ਰੱਖਿਆ ਜਾਵੇ।
ਇਸ ਬਾਰੇ ਗੱਲਬਾਤ ਕਰਨ ਲਈ ਤੁਸੀਂ ਸਾਡੇ ਨੰਬਰ ਤੇ ਦਿੱਤੇ ਹੋਏ ਨੰਬਰ ਨੇ ਜਿਹੜੇ ਸਟੂਡੀਓ ਵਾਲਾ ਨੰਬਰ ਹੈ, ਉਹ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਭਾਈ ਅੰਮ੍ਰਿਤਪਾਲ ਸਿੰਘ ਜੋ ਕਿ ਇੱਕ ਨਸ਼ਾ ਛਡਾ ਰਹੇ ਸੀਗੇ, ਗੁਰਸਿੱਖੀ ਨਾਲ ਨੌਜਵਾਨ ਪੀੜ੍ਹੀ ਨੂੰ ਜੋੜ ਰਹੇ ਨੇ, ਤੇ ਉਸ ਤੋਂ ਕਿਤੇ ਨਾ ਕਿਤੇ ਇੱਕ ਸਮਾਜ ਨੂੰ ਕਿਤੇ ਨਾ ਕਿਤੇ ਉਹ ਇੱਕ ਜਿਹੜੇ ਮਾਵਾਂ ਨੇ ਜਿਨ੍ਹਾਂ ਦੀਆਂ ਬੱਚੇ ਮਰ ਰਹੇ ਨੇ ਨਸ਼ੇ ਨਾਲ, ਕਿਤੇ ਨਾ ਕਿਤੇ ਉਹ ਠੱਲ ਪਾ ਰਹੇ ਸੀਗੇ। ਸਾਡੇ ਨਾਲ ਕਾਲ ਇੱਕ ਆਈ ਹੈ ਜੀ, ਆਪਾਂ ਗੱਲਬਾਤ ਕਰਦੇ ਉਹਨਾਂ ਨਾਲ। ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਬੋਲਦੇ ਹੋ ਜੀ?
ਸਤਿ ਸ਼੍ਰੀ ਅਕਾਲ ਸਰ। ਜੀ, ਮੈਂ ਸੰਗਰੂਰ ਤੋਂ ਬੋਲਦਾ ਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਜੀ, ਮੇਰਾ ਨਾਮ ਜੀ ਵਰਿੰਦਰ।
ਹਾਂ ਵਰਿੰਦਰ ਜੀ, ਤੁਹਾਡਾ ਬਹੁਤ ਬਹੁਤ ਸਟੂਡੀਓ ਸਵਾਗਤ ਹੈ ਜੀ।
ਜੀ ਸਰ, ਬਹੁਤ ਸ਼ੁਕਰੀਆ ਤੁਹਾਡੇ, ਜਿਹੜਾ ਤੁਸੀਂ ਪ੍ਰੋਗਰਾਮ ਕਰਦੇ ਹੋ ਬਹੁਤ ਹੀ ਵਧੀਆ ਲੱਗਦਾ ਤੇ ਬਹੁਤ ਸੋਹਣੇ ਵਿਸ਼ੇ ਤੁਸੀਂ ਰੱਖਦੇ ਹੋ ਤੇ ਅਸੀਂ ਸਾਰੇ ਦੇਖਦੇ ਹੁੰਦੇ ਹਾਂ ਜੀ, ਬਹੁਤ ਸੋਹਣਾ ਲੱਗਦਾ ਜੀ, ਤੁਸੀਂ ਬਹੁਤ ਸੋਹਣੇ ਵਿਚਾਰ ਦਿੰਦੇ ਹੋ ਆਪਣੇ।
ਜੀ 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 ਅੰਮ੍ਰਿਤ ਜੀ, ਇਹ ਦੱਸੋ ਅੱਜ ਦਾ ਆਪਣਾ ਜਿਹੜਾ ਵਿਸ਼ਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਆਖਰ ਕਦੋਂ ਹੋਣਗੇ ਰਿਹਾ? ਕਿ ਹਾਲ ਤੱਕ ਸਰਕਾਰ ਵੱਲੋਂ ਹਾਲ ਤੱਕ ਕੋਈ ਐਸਾ ਬਿਆਨ ਨਹੀਂ ਆਇਆ ਕਿ ਜਿਹਦੇ ਨਾਲ ਇਹ ਪਤਾ ਲੱਗੇ ਕਿ ਉਹਨਾਂ ਨੇ ਐਮਪੀ ਦੀ ਜਿਹੜੀ ਸ਼ਪਥ ਹੈ, ਲੋਕ ਸਭਾ ਜਿੱਤੇ ਨੇ, ਉਹ ਕਦ ਲੈਣ ਜਾਣਗੇ ਕਿ ਆਖਰ ਕਦ ਤੱਕ ਰਿਹਾ ਹੋਣਗੇ?
ਜੀ ਸਰ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਬਣ ਚੁੱਕੇ ਨੇ, ਹਨਾ, ਤੇ ਬਹੁਤ ਹੀ ਵੱਡੇ ਫਰਕ ਦੇ ਨਾਲ ਉਹਨਾਂ ਨੇ ਜੀਰਾ ਸਾਹਿਬ ਨੂੰ ਹਰਾਇਆ। 1,97,120 ਵੋਟਾਂ ਦੇ ਨਾਲ ਉਹਨਾਂ ਨੇ ਦੂਜੇ ਆਪਣੀ ਪਾਰਟੀ ਦੇ ਨੁਮਾਇੰਦੇ ਨੂੰ ਹਰਾਇਆ।
ਜਿੱਤ ਹਾਸਲ ਕੀਤੀ ਹੈ ਜੀ। ਜੀ ਜੀ
ਤੇ ਉਹਨਾਂ ਦੇ ਮਾਤਾ ਪਿਤਾ ਵੀ ਉੱਥੇ ਜੇਲ੍ਹ 'ਚ ਗਏ ਨੇ, ਮਿਲ ਕੇ ਵੀ ਮਿਲੇ ਵੀ ਨੇ, ਤੇ ਉਹਨਾਂ ਨੇ ਉੱਥੇ ਉਹਨਾਂ ਨੂੰ ਮਠਿਆਈ ਵੀ ਵੰਡੀ ਹੈ ਜੇਲ੍ਹ ਵਾਲਿਆਂ ਨੂੰ, ਸਾਰੇ ਜਿਹੜੇ ਵਰਕਰਸ ਨੇ। ਪਰ ਕਿਤੇ ਨਾ ਕਿਤੇ ਸਾਡੀ ਜਿਹੜੀ ਕਹਿੰਦੇ ਪਹਿਲਾਂ ਕਿਹਾ ਜਾਂਦਾ ਸੀਗਾ ਕਿ ਐਮਪੀ ਬਣਨ ਤੋਂ ਬਾਅਦ ਹੋ ਸਕਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਜਾਣ, ਹਨਾ, ਤੇ ਸਾਡੇ ਖਾਸ ਕਰਕੇ ਅੰਮ੍ਰਿਤਪਾਲ ਸਿੰਘ ਜੀ ਨੂੰ ਝੂਠੇ ਕੇਸਾਂ ਦੇ ਵਿੱਚ ਫਸਾ ਕੇ ਉਹਨਾਂ ਨੇ ਐਨਐਸਏ ਲਾ ਕੇ ਤੁਸੀਂ ਦੇਖੋ ਕਿੱਡੀ ਦੂਰ ਆਪਣੇ ਸਟੇਟ ਤੋਂ ਬਾਹਰ ਰੱਖਿਆ ਗਿਆ ਜੇਲ੍ਹ ਦੇ ਵਿੱਚ ਨਜ਼ਰਬੰਦ। ਸੋ ਕਿਤੇ ਨਾ ਕਿਤੇ ਮੈਨੂੰ ਤਾਂ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹ ਲਾਰੇ ਲਾਈ ਜਾਂਦੇ ਨੇ, ਖਾਸ ਕਰਕੇ ਸਰਕਾਰ ਲਾਰੇ ਲਾਈ ਜਾਂਦੀ ਹੈ, ਲਾਰੇ ਯਾਨੀ ਇਨ ਦਾ ਸੈਂਸ ਵੀ ਟਾਲ ਰਹੀ ਹੈ ਕੇਸ ਨੂੰ, ਤੇ ਹੋਰ ਜਿਹੜੇ ਬੜੇ ਹੋਰ ਮਸਲੇ ਉਹਨਾਂ ਨੂੰ ਅੱਗੇ ਲੈ ਕੇ ਆ ਰਹੇ ਨੇ, ਸਾਰੇ ਆਪੋ ਆਪਣੀਆਂ ਰੋਟੀਆਂ ਸੇਕਦੇ ਨੇ, ਮੈਂ ਤਾਂ ਇਹੀ ਕਹਾਂ।
ਜੀ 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 ਜੀ। ਅੱਛਾ ਅੰਮ੍ਰਿਤਪਾਲ ਸਿੰਘ ਜੀ, ਇਹ ਦੱਸੋ ਕਿ ਭਾਈ ਜਿਹੜੇ ਅੰਮ੍ਰਿਤਪਾਲ ਸਿੰਘ ਨੇ, ਆਖਰ ਉਹਨਾਂ ਨੂੰ ਐਡਾ ਕੀ ਖਤਰਾ ਹੋ ਗਿਆ ਕਿ ਸਰਕਾਰਾਂ ਨੂੰ ਉਹਨਾਂ ਨੂੰ ਜੇਲ੍ਹ 'ਚ ਹੀ ਰੱਖਣ ਵਾਸਤੇ ਮਜਬੂਰ ਨੇ?
ਦੇਖੋ ਜੀ, ਅਕਸਰ ਨਾ ਜੇਕਰ ਹੁਣ ਮੈਂ ਧਰਮ ਦੀ ਗੱਲ ਕਰਾਂ, ਜਿਹੜਾ ਬੰਦਾ, ਜਿਹੜਾ ਇਨਸਾਨ ਧਰਮ ਦੀ ਗੱਲ ਕਰਦਾ ਨਾ, ਉਹਨੂੰ ਇੱਥੇ ਪਛਾੜਿਆ ਜਾਂਦਾ, ਇੱਥੇ ਉਹਨੂੰ ਪਿੱਛੇ ਰੱਖਿਆ ਜਾਂਦਾ।
ਜੀ
ਭਾਵੇਂ ਕੋਈ ਵੀ ਸ਼ੁਰੂ ਤੋਂ ਸਾਡੇ ਸਿੱਖ ਧਰਮ ਦੇ ਉੱਤੇ ਹੁੰਦਾ ਹੈ ਕਿ ਕਿਸੇ ਵੀ ਧਰਮ ਤੇ ਲਾ ਲਓ, ਆਪਾਂ ਖਾਸ ਕਰਕੇ ਮੈਂ ਸਿੱਖ ਧਰਮ ਦੀ ਗੱਲ ਕਰ ਰਿਹਾ ਕਿ ਜਿਹੜਾ ਬੰਦਾ ਸੱਚੇ ਸੱਚ ਇਨਸਾਨਾਂ ਦੀ, ਆਮ ਦੁਨੀਆ ਦੀ ਆਵਾਜ਼ ਉੱਪਰ ਲੈ ਕੇ ਬੁਲੰਦ ਕਰੇ ਤਾਂ ਉਹਨੂੰ ਥੱਲੇ ਦਬਾਇਆ ਜਾਂਦਾ। ਤੁਸੀਂ ਪਹਿਲਾਂ ਦੀਪ ਸਿੱਧੂ ਨੂੰ ਦੇਖਿਆ, ਬਹੁਤ ਸਾਰੇ ਏਦਾਂ ਦੇ ਬੰਦੀ ਸਿੰਘ ਨੇ ਕਿ ਉਹਨਾਂ ਨੂੰ ਉਹ ਵੀ ਹਾਲੇ ਜੇਲ੍ਹਾਂ 'ਚ ਬੰਦ ਨੇ, ਤੇ ਭਾਈ ਦੀਪ ਸਿੱਧੂ ਨੂੰ ਨਾਲ ਉਹਦਾ ਵੀ ਮਰਡਰ ਕਰ ਦਿੱਤਾ ਗਿਆ, ਤੇ ਉਸ ਤੋਂ ਬਾਅਦ ਸਿੱਧੂ ਮੂਸੇਵਾਲਾ, ਤੇ ਉਸ ਤੋਂ ਬਾਅਦ ਜਦੋਂ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਭਾਈ ਅੰਮ੍ਰਿਤਪਾਲ ਜੀ ਨੇ, ਤੇ ਇਹਨਾਂ ਨੂੰ ਵੀ NSA ਲਾ ਕੇ ਤੇ ਫਿਰ ਉੱਥੇ ਨਜ਼ਰਬੰਦ ਜੇਲ੍ਹ 'ਚ ਭੇਜ ਦਿੱਤਾ ਗਿਆ।
ਜੀ ਜੀ
ਸੋ ਕਿਤੇ ਨਾ ਕਿਤੇ ਸਿੱਖਾਂ ਦੇ ਨਾਲ ਬਹੁਤ ਵੱਡਾ ਧੱਕਾ ਕੀਤਾ ਜਾ ਰਿਹਾ ਸਰਕਾਰਾਂ ਨੇ, ਹਨਾ। ਸ਼੍ਰੋਮਣੀ ਕਮੇਟੀ ਬਣੀ ਹੋਈ ਹੈ, ਉਹ ਉਹਨਾਂ ਵੱਲੋਂ ਵੀ ਬਹੁਤ ਜ਼ੋਰ ਲਾਇਆ ਜਾਂਦਾ, ਪਰ ਕਿਤੇ ਨਾ ਕਿਤੇ ਉਹ ਵੀ ਨਾਕਾਮ ਨੇ। ਫਿਰ ਹੁਣ ਦੇਖੋ ਰਵਨੀਤ ਬਿੱਟੂ ਦਾ ਬਿਆਨ ਆਇਆ ਕਿ ਕਹਿੰਦੇ ਕਿ ਮੈਂ ਅੰਮ੍ਰਿਤਪਾਲ ਭਾਈ ਸਿੰਘ ਦਾ ਨਾਲ ਦੇ ਪਰਿਵਾਰ ਨਾਲ ਮੀਟਿੰਗ ਕਰਨੀ ਹੈ। ਸੋ ਮੈਨੂੰ ਤਾਂ ਕਿਤੇ ਨਾ ਕਿਤੇ ਹਾਲੇ ਵੀ ਚੋਰ ਚੋਰ ਹੀ ਲੱਗਦੇ ਨੇ ਕਿ ਇਹ ਸਾਡੀ ਜਿਹੜੀ ਸਰਕਾਰ ਹੈ ਬਿਲਕੁਲ ਚੋਰ ਹੈ। ਤੇ ਜਿਹੜੇ ਇੱਥੇ ਏਦਾਂ ਦੇ ਬਾਬੇ ਨੇ ਖਾਸ ਕਰਕੇ ਜਿਨ੍ਹਾਂ ਨੂੰ ਕੁਝ ਕੱਖ ਨਹੀਂ ਆਉਂਦਾ, ਤੇ ਉਹ ਉਹਨਾਂ ਨੂੰ ਪੈਰੋਲ ਦੇ ਕੇ ਛੱਡੀ ਜਾਂਦੇ ਨੇ, ਤੇ ਜਿਹੜੇ ਸਾਡੇ ਭਾਈ ਸਾਡੇ ਬੰਦੀ ਸਿੰਘ ਨੇ ਤੇ ਭਾਈ ਅੰਮ੍ਰਿਤਪਾਲ ਹੈ, ਤੇ ਉਹਨਾਂ ਨੂੰ ਇਹ ਹਾਲੇ ਵੀ ਜੇਲ੍ਹ ਦੇ ਵਿੱਚ ਡੱਕ ਕੇ ਰੱਖਿਆ ਹੋਇਆ।
ਜੀ ਜੀ ਜੀ।
ਸੋ ਇਹ ਕਹਾਂਗਾ ਜੀ।
ਅੱਛਾ, ਉਹਨੂੰ ਐਂ ਦੱਸੋ ਕਿ ਇੱਕ ਪਾਸੇ ਅਗਰ ਆਪਾਂ ਗੱਲ ਕਰੀਏ ਕਾਨੂੰਨ ਉਹੀ ਹੈ, ਇੱਕ ਪਾਸੇ ਸਰਸੇ ਵਾਲਾ ਜਿਹੜਾ ਸਾਧ ਹੈ ਜਾਂ ਬਾਬਾ ਲਾ ਦਈਏ, ਉਹਨੂੰ 5-6 ਵਾਰ ਪਰੋਲ ਮਿਲ ਚੁੱਕੀ ਹੈ। ਮੈਨੂੰ ਲੱਗਦਾ ਇੱਕ ਸਾਲ 'ਚ 2 ਜਾਂ 4 ਵਾਰ ਪਰੋਲ ਤੇ ਆ ਜਾਂਦਾ ਕਿ, ਪਰ ਜਿਹੜੇ ਆਪਣੇ ਬੰਦੀ ਸਿੰਘ ਨੇ ਉਹਨਾਂ ਨੂੰ ਇੱਕ ਵਾਰ ਵੀ ਪਰੋਲ ਨਹੀਂ ਮਿਲੀ, ਜਿਹੜੇ 25-25 ਸਾਲ ਹੋ ਗਏ ਹਾਲ ਤੱਕ ਉਹ ਜੇਲ੍ਹਾਂ 'ਚ ਹੀ ਨੇ।
ਦੇਖੋ ਜੀ, ਜੀ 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 ਬਿਲਕੁਲ ਜੀ। ਦੇਖੋ ਉਹਨਾਂ ਦੀ ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ ਨੇ, ਜਿਵੇਂ ਭਾਈ ਜਗਤਾਰ ਸਿੰਘ ਹਵਾਰਾ ਹੋ ਗਿਆ, ਹਰਬਲਵੰਤ ਸਿੰਘ ਰਾਜੋਆਣਾ ਹੋ ਗਿਆ, ਤੇ ਬਹੁਤ ਸਾਰੇ ਏਦਾਂ ਦੇ ਬੰਦੀ ਸਿੰਘ ਨੇ ਜਿਹੜੇ ਜਿਹੜੇ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਨੇ। ਤੇ ਤੁਸੀਂ ਦੇਖੋ ਬਹੁਤ ਸਾਰੇ ਏਦਾਂ ਦੇ ਪਖੰਡੀ ਬਾਬੇ ਨੇ, ਖਾਸ ਕਰਕੇ ਮੈਂ ਕਹਾਂਗਾ ਕਿ ਰਾਮ ਰਹੀਮ ਗੁਰਮੀਤ ਸਿੰਘ ਸਰਸੇ ਵਾਲਾ ਬਾਬਾ, ਉਹਨੂੰ ਪਤਾ ਨਹੀਂ ਕਿੰਨੀ ਕੁ ਵਾਰ ਪੈਰੋਲ ਦੇ ਦਿੱਤੀ ਗਈ ਹੈ ਤੇ ਪੁੱਛਣ ਵਾਲਾ ਕੋਈ ਨਹੀਂ ਹੈਗਾ।
ਜੀ
ਤੇ ਸੁਪਰੀਮ ਕੋਰਟ ਤੇ ਹਾਈ ਕੋਰਟ ਵੀ ਉਹਦੀ ਮਦਦ ਕਰਦੀ ਹੈ, ਖਾਸ ਕਰਕੇ ਸਾਡੀ ਕੇਂਦਰ ਸਰਕਾਰ ਹੈ ਉਹ ਵੀ ਹੈ ਤੇ ਉੱਥੇ ਉਹਦੀ ਮਦਦ ਕਰਦੀ ਹੈ, ਕਿਉਂਕਿ ਉਹੀ ਗੱਲ ਹੈ ਨਾ ਕਿ ਬਾਬਾ ਵੋਟਾਂ ਪਵਾਉਂਦਾ ਤੇ ਬਾਬਾ ਬਹੁਤ ਹੀ ਵੱਡਾ ਉਹਨਾਂ ਲਈ ਸਟਾਰ ਬਣਿਆ ਹੋਇਆ, ਤੇ ਉਹ ਜਾ ਕੇ ਮੱਥਾ ਟੇਕਦੇ ਨੇ ਉਹਨਾਂ ਦੇ, ਉੱਥੇ ਜਾ ਕੇ ਉਹਨਾਂ ਨੂੰ ਮਿਲਦੇ ਨੇ।
ਜੀ।
ਤੇ ਇਨਡਾਇਰੈਕਟਲੀ ਇੱਥੇ ਤੱਕ ਮੈਨੂੰ ਲੱਗਦਾ ਕਿ ਥੋੜੀ ਬਹੁਤੀ ਕਿਤੇ ਨਾ ਕਿਤੇ ਸਰਕਾਰ ਬਾਬਾ ਚਲਾ ਰਿਹਾ ਤੇ ਬਾਬਾ ਤੇ ਜਿਹੜੇ ਸਾਡੇ ਸਿੱਖ ਸਰਦਾਰ ਨੇ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰੀ ਰੱਖਦੇ ਨੇ, ਤੇ ਤਾਂ ਕਿਉਂਕਿ ਡਰ ਖੌਫ ਬੜਾ ਤਗੜਾ, ਕਹਿੰਦੇ ਜੀ ਪੰਜਾਬੀਆਂ ਦਾ ਖੌਫ ਹਰ ਇੱਕ ਨੂੰ ਆਉਂਦਾ, ਤੇ ਖੌਫ ਸਰਕਾਰ।
ਨਹੀਂ, ਸਾਨੂੰ ਦੇਖੋ, ਮੇਰੀ ਗੱਲ ਸੁਣੋ, ਗੱਲ ਇਹ ਹੈ ਕਿ ਉਹਨਾਂ ਤੇ ਕਿਤੇ ਨਾ ਕਿਤੇ ਹੈ ਕਿ ਖਾਲਿਸਤਾਨੀ ਨੇ, ਇਹ ਅੱਤਵਾਦੀ ਨੇ।
ਬਿਲਕੁਲ ਨਹੀਂ, ਦੇਖੋ ਖਾਲਿਸਤਾਨੀ ਦਾ ਨਾਰਾ ਬਹੁਤ ਝੂਠਾ ਲਾਇਆ ਜਾਂਦਾ ਵੀ ਇਹ ਖਾਲਿਸਤਾਨੀ ਨੇ ਜਾਂ ਫਿਰ ਇਹ ਮਾਓਵਾਦੀ ਨੇ। ਬਹੁਤ ਬਹੁਤ ਸਾਰੀਆਂ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ, ਆਪਾਂ ਅਕਸਰ ਸੁਣਦੇ ਆਏ ਹਾਂ, ਤੁਸੀਂ ਇਹ ਐਦਾਂ ਨੇ ਜੀ, ਐਦਾਂ ਨੇ, ਇਹ ਆਣ ਕੇ ਬਾਹਰ ਫਿਰ ਗਦਰ ਮਚਾਉਣਗੇ। ਸੋ ਮੇਰੀ ਗੱਲ ਸੁਣੋ, ਜਦੋਂ ਕਾਨੂੰਨ ਦੇ ਵਿੱਚ ਲਿਖਿਆ ਗਿਆ ਹੈ ਕਿ ਅਗਰ ਕਿਸੇ ਇਨਸਾਨ ਦੀ ਜਾਂ ਬੰਦੇ ਦੀ ਜੇਲ੍ਹ ਕੋਈ ਜੇਲਰ ਆ, ਉਹਦੀ ਸਜ਼ਾ ਪੂਰੀ ਹੋ ਚੁੱਕੀ ਹੈ ਤੇ ਉਹਨੂੰ ਬਾਹਰ ਛੱਡਿਆ ਜਾਂਦਾ, ਠੀਕ ਹੈ ਜੀ, ਉਹਨੂੰ ਮਾਫ। ਉਹਦੇ ਬਾਅਦ ਫੇਰ ਵੀ ਤੁਸੀਂ ਦੇਖੋ ਕਿੰਨੇ ਸਾਰੇ ਮੋਰਚੇ ਲਗਾਏ ਗਏ ਨੇ, ਮੋਹਾਲੀ ਮੋਰਚਾ ਹਾਲੇ ਵੀ ਚੱਲਦਾ।
ਤੇ ਉਹ ਬੰਦੀ ਸਿੰਘਾਂ ਲਈ ਮੋਰਚਾ ਚੱਲ ਰਿਹਾ। ਤੇ ਹੁਣ ਤੁਸੀਂ ਦੇਖੋ ਫਿਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਦੇ ਵਿੱਚ ਖੜਾ ਕੀਤਾ ਗਿਆ ਸੀਗਾ ਤੇ ਉਹ ਜਿੱਤ ਵੀ ਗਏ ਨੇ, ਤੇ ਉਹਨਾਂ ਨੂੰ ਫੇਰ ਵੀ ਹਲੇ ਤੱਕ ਬਾਹਰ ਨਹੀਂ ਛੱਡਿਆ ਗਿਆ। ਬਹੁਤ ਹੀ ਵੱਡਾ ਫੈਕਟਰ ਬਣਦਾ ਜਾ ਰਿਹਾ ਹੈ ਕਿ ਕੀ ਸਾਡੀ ਕਾਨੂੰਨ ਵਿਵਸਥਾ ਇੰਨੀ ਕੁ ਕਮਜ਼ੋਰ ਹੋ ਚੁੱਕੀ ਹੈ ਕਿ ਉਹ ਸਾਡੇ ਨਾਲ ਅਨਿਆਏ ਕਰ ਰਹੀ ਹੈ।
ਜੀ।
ਸੋ ਇਹ ਕਾਨੂੰਨ ਵਿਵਸਥਾ ਉੱਤੇ ਵੀ ਬਹੁਤ ਵੱਡਾ ਖਦਸ਼ਾ ਹੁੰਦਾ ਜਾ ਰਿਹਾ ਹੈ। ਸਾਨੂੰ ਵਿਸ਼ਵਾਸ ਹੀ ਟੁੱਟਦਾ ਜਾਂਦਾ ਕਿ ਸਾਡਾ ਜਿਹੜਾ ਕਾਨੂੰਨ ਹੈ, ਸਾਡਾ ਸੰਵਿਧਾਨ ਹੈ, ਕਿ ਉਹ ਇੰਨਾ ਕੁ ਕਮਜ਼ੋਰ ਹੋ ਗਿਆ। ਸਾਡੀ ਜਿਹੜੀ ਸੁਪਰੀਮ ਕੋਰਟ ਹੈ ਜਾਂ ਫਿਰ ਹਾਈ ਕੋਰਟ ਇੰਨੀ ਕੁ ਕਮਜ਼ੋਰ ਹੋ ਚੁੱਕੀ ਹੈ ਕਿ ਉਹ ਜਿਹੜੇ ਦੋਸ਼ੀ ਬੰਦੇ ਨੇ ਉਹਨਾਂ ਨੂੰ ਤਾਂ ਬਾਹਰ ਛੱਡੀ ਜਾਂਦੇ ਨੇ, ਤੇ ਜਿਹੜਾ ਨਿਰਦੋਸ਼ ਨੇ, ਖਾਸ ਕਰਕੇ ਜਿਨ੍ਹਾਂ ਉੱਤੇ ਕੋਈ ਐਲੀਗੇਸ਼ਨ ਲੱਗਣਾ ਵੀ ਨਹੀਂ ਚਾਹੀਦਾ, ਉਹਨਾਂ ਨੂੰ ਝੂਠੇ ਕੇਸ ਪਾ ਕੇ ਜੇਲ੍ਹ 'ਚ ਵੀ ਟੁੱਕਿਆ ਹੋਇਆ।
ਅੱਛਾ, ਐਂ ਦੱਸੋ ਕਿ ਆਪਾਂ ਅਗਰ ਬੰਦੀ ਸਿੰਘਾਂ ਦੀ ਗੱਲ ਕਰਦੇ ਹਾਂ, ਬੰਦੀ ਸਿੰਘਾਂ ਦਾ ਕਿਤੇ ਨਾ ਕਿਤੇ ਰੋਸ ਇਹ ਸੀਗਾ ਕਿ ਜਦੋਂ ਉਰੇ ਅੱਤਵਾਦ ਆਇਆ, ਅੱਤਵਾਦ ਵੇਲੇ ਕਿਤੇ ਨਾ ਕਿਤੇ ਪੁਲਿਸ ਨੇ ਬਹੁਤ ਨਜਾਇਜ਼ ਬੱਚੇ ਮਾਰੇ ਨੇ, ਨੌਜਵਾਨ ਨੂੰ ਚੱਕ ਚੱਕ ਕੇ ਗੋਲੀਆਂ ਕਾਊਂਟਰ ਕਰਿਆ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਜਿਹਨਾਂ ਦਾ ਕਸੂਰ ਨਹੀਂ ਸੀਗਾ ਉਹਨਾਂ ਨੂੰ ਵੀ ਉਹਨਾਂ ਨੇ ਕਾਊਂਟਰ ਦਿਖਾ ਕੇ ਆਪਣੇ ਤਰੱਕੀਆਂ ਦੇ ਲਈ ਉਹਨਾਂ ਨੇ ਉਹਨਾਂ ਦਾ ਪਰਿਵਾਰ ਨੂੰ ਵੀ ਜ਼ਿਆਦਾ ਸ਼ਿੱਦਤ ਕੀਤੀ ਹੈ, ਬਹੁਤ ਜ਼ਿਆਦਾ ਉਹਨਾਂ ਨੂੰ ਟੌਰਚਰ ਕੀਤਾ ਹੈ।
ਜੀ ਜੀ ਬਿਲਕੁਲ ਸਰ,
ਤੇ ਕਿਤੇ ਨਾ ਕਿਤੇ ਤੁਸੀਂ ਅਗਰ ਆਪਾਂ ਗੱਲ ਕਰੀਏ ਅੰਮ੍ਰਿਤਸਰ ਤੋਂ ਲਾ ਕੇ ਬਟਾਲਾ ਉੱਧਰਲਾ ਏਰੀਆ ਬੈਲਟ ਹੈ ਜਿਹੜੀ, ਉੱਧਰ ਕਹਿੰਦੇ ਉਹਨਾਂ ਨੇ ਜੀ 20 ਸਾਲ ਤੋਂ ਬਾਅਦ ਕੋਈ ਬੱਚਾ ਹੀ ਨਹੀਂ ਛੱਡਿਆ ਸੀਗਾ, ਸਭ ਨੂੰ ਚੱਕ ਚੱਕ ਕੇ ਕਾਊਂਟਰ 'ਚ ਮਾਰਿਆ, ਜਿਨ੍ਹਾਂ ਦਾ ਨਾਂ ਨਹੀਂ ਉਹਨਾਂ ਨੂੰ ਵੀ ਚੱਕ ਕੇ ਮਾਰਿਆ।
ਦੇਖੋ ਜੀ, ਬਹੁਤ ਸਾਰਾ ਤਸ਼ੱਦਦ ਕੀਤਾ ਗਿਆ ਸੀਗਾ, ਬਹੁਤ ਝੂਠੇ। ਜੀ
ਕਿ ਅਗਰ ਉਹਨਾਂ ਦਾ ਗੁੱਸਾ ਸੀਗਾ ਕਿਤੇ ਨਾ ਕਿਤੇ ਉਹਨਾਂ ਨੇ ਚਾਹੇ ਪ੍ਰਸ਼ਾਸਨ ਤੇ ਜਾਂ ਸਰਕਾਰਾਂ ਤੇ ਪੁਲਿਸ ਤੇ, ਉਹ ਕਿਤੇ ਨਾ ਕਿਤੇ ਉਹਨਾਂ ਤੇ ਜ਼ਾਹਿਰ ਕੀਤਾ, ਕੱਢਿਆ। ਪਰ ਅਸੀਂ ਇਹ ਚੈਨਲ ਦੇ ਥਰੂ ਇਹ ਕਹਿੰਦੇ ਹਾਂ ਕਿ ਉਹ ਚੰਗਾ ਨਹੀਂ ਸੀਗਾ ਮਾਹੌਲ, ਚਾਹੇ ਗਲਤੀ ਕਿਸੇ ਸੀਗੀ, ਚਾਹੇ ਉਹ ਸਰਕਾਰ ਵੱਲੋਂ ਗਲਤੀ ਕੀਤੀ ਗਈ ਹੋਵੇ ਜਾਂ ਇੱਕ ਪਬਲਿਕ ਵੱਲੋਂ, ਪਰ ਕਿਤੇ ਨਾ ਕਿਤੇ ਉਹਦਾ ਜਿਹੜਾ ਮੁਆਵਜ਼ਾ ਹੈ, ਜਿਹੜਾ ਇੱਕ ਨੁਕਸਾਨ ਹੈ, ਉਹ ਸਾਡੀ ਪੀੜ੍ਹੀ, ਨੌਜਵਾਨ ਪੀੜ੍ਹੀ ਨੂੰ ਚੁੱਕਣਾ ਪਿਆ।
ਜੀ
ਤੇ ਹੁਣ ਉਹ ਗੱਲਾਂ ਜੇ ਆਪਾਂ ਗੱਲਾਂ ਕਰਦੇ ਹਾਂ ਕਿ ਉਹਨਾਂ ਨੇ ਜੀ ਜੇ ਸਟੈਪ ਚੱਕਿਆ, ਕਿਤੇ ਨਾ ਕਿਤੇ ਇਨਵੋਲਵ ਹੋਈ ਕਿਸੇ ਨਾ ਕਿਸੇ ਉਹ 'ਚ, ਤਾਂ ਉਹ ਗੁੱਸੇ ਦੇ 'ਚ ਆ ਕੇ ਉਹਨਾਂ ਨੇ ਐਡਾ ਵੱਡਾ ਸਟੈਪ ਚੱਕਿਆ।
ਜੀ
ਪਰ ਹੁਣ ਜਿਹੜੇ ਹਿਸਾਬ ਨਾਲ ਪੰਜਾਬ ਦਾ ਮਾਹੌਲ ਸਹੀ ਹੈ, ਤਾਂ ਤੁਹਾਨੂੰ ਲੱਗਦਾ ਨਹੀਂ ਕਿ ਉਹਨਾਂ ਨੂੰ ਹੁਣ ਇਸ ਟਾਈਮ ਜੇ ਪੰਜਾਬ ਦਾ ਮਾਹੌਲ ਸਹੀ ਹੈ, ਇੱਕ ਵਾਤਾਵਰਨ ਚੰਗਾ ਬਣ ਗਿਆ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਇੱਕ 10 ਦਿਨ ਲਈ, 5 ਦਿਨ ਲਈ ਜਾਂ ਕੁਝ ਮੰਥ ਲਈ ਪਰੋਲ 'ਤੇ ਛੱਡਿਆ ਜਾਵੇ?
ਜੀ ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ ਕਿ ਜਦੋਂ ਇਹ ਸਾਰੇ ਸਾਡੀਆਂ ਸਰਕਾਰਾਂ ਨੇ, ਭਾਵੇਂ ਕੋਈ ਵੀ ਸਰਕਾਰ, ਉਹਨਾਂ ਨੇ ਸਾਡੇ ਉੱਤੇ ਬਹੁਤ ਸਾਰਾ ਤਸ਼ੱਦਦ ਕੀਤਾ ਹੈ। ਸਾਡੇ ਪੰਜਾਬ ਦੇ ਨੌਜਵਾਨਾਂ ਦੇ ਉੱਤੇ, ਪੰਜਾਬ ਦੇ ਲੋਕਾਂ ਉੱਤੇ ਬਹੁਤ ਹੀ ਜ਼ਿਆਦਾ ਤਸ਼ੱਦਦ ਕੀਤਾ। ਦਿੱਲੀ ਦੇ ਵਿੱਚ ਗਲਾਂ ਦੇ ਵਿੱਚ ਟਾਇਰ ਪਾ ਕੇ ਸਾਡੇ ਸਰਦਾਰਾਂ ਨੂੰ ਸਾੜਾ ਗਿਆ ਤੇ ਕਹਿੰਦੇ ਸੀ ਕਿ ਕਿਤੇ ਜੇ ਕੋਈ ਸਿੱਖ ਦਿਖਦਾ ਹੈ ਜਾਂ ਫਿਰ ਕੋਈ ਸਰਦਾਰ ਦਿਖਦਾ ਹੈ, ਉਹਨੂੰ ਉੱਥੇ ਹੀ ਖਤਮ ਕਰ ਦਿਓ। ਤੇ ਬੇਅੰਤ ਸਿੰਘ ਨੇ ਵੀ ਬਹੁਤ ਸਾਰਾ ਤਸ਼ੱਦਦ ਕੀਤਾ, ਉਹਦੇ ਵਰਗੇ ਇੰਦਰਾ ਗਾਂਧੀ ਉੱਤੇ, ਬਹੁਤ ਸਾਰੀਆਂ ਏਦਾਂ ਦੀਆਂ ਸਰਕਾਰਾਂ ਆਈਆਂ, ਬਹੁਤ ਸਾਰੇ ਏਦਾਂ ਦੇ ਲੀਡਰ ਆਏ ਵੱਡੇ ਤੋਂ ਵੱਡੇ ਕਿ ਜਿਨ੍ਹਾਂ ਨੇ ਸਾਡੇ ਪੰਜਾਬੀਆਂ ਦੇ ਉੱਤੇ ਬਹੁਤ ਸਾਰਾ ਤਸ਼ੱਦਦ ਕੀਤਾ। ਤੇ ਉਹਨਾਂ ਨੂੰ ਲੱਗਣ ਦੇ ਲਈ ਉਹਨਾਂ ਨੂੰ, ਉਹਨਾਂ ਤੋਂ ਬਦਲਾ ਲੈਣ ਲਈ ਫਿਰ ਸਾਡੇ ਜਿੰਨੇ ਵੀ ਬੰਦੀ ਸਿੰਘ ਨੇ, ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਮਾਰ ਮੁਕਾਇਆ ਜਾਵੇ। ਬਾਕੀ ਗੱਲ ਸਹੀ ਹੈ, ਖੂਨ ਦਾ ਬਦਲਾ ਕਹਿੰਦੇ ਕਿ ਖੂਨ ਨਾਲ ਲੈਣਾ ਚਾਹੀਦਾ ਹੈ, ਲੈਣਾ ਚਾਹੀਦਾ, ਤੇ ਖੂਨ ਦਾ ਬਦਲਾ ਉਹਨਾਂ ਨੇ ਖੂਨ ਦੇ ਨਾਲ ਵੀ ਲਿੱਤਾ। ਬਾਕੀ ਗੱਲ ਸਹੀ ਹੈ, ਹੁਣ ਤੁਸੀਂ ਦੇਖੋ ਪਹਿਲਾਂ
ਨਹੀਂ ਦੇਖੋ, ਆਪਾਂ ਇਹ ਨਹੀਂ ਕਹਿੰਦੇ, ਦੇਖੋ ਇਸ ਮੈਂ ਤੁਹਾਨੂੰ ਥੋੜ੍ਹਾ ਟੋਕਣਾ ਚਾਹੁੰਦਾ ਕਿ ਚਲੋ ਉਹਨਾਂ ਨੇ ਕਿਸੇ ਨਾ ਕਿਸੇ ਤੇ ਪੁਲਿਸ ਦਾ ਆਖਰ ਹੈ ਤਾਂ ਉਹ ਵੀ ਇਨਸਾਨ ਸੀ, ਪੁਲਿਸ ਵਾਲੇ, ਸਰਕਾਰ ਚਲਾਉਣ ਵਾਲੇ ਵੀ ਇਨਸਾਨ ਸੀ, ਪਰਿਵਾਰਕ ਵਾਲੇ ਨੇ, ਪਰ ਉਹਨਾਂ ਨੂੰ ਇਹ ਹੈ ਕਿ ਜਦੋਂ ਕਿਤੇ ਨਾ ਕਿਤੇ ਸਾਨੂੰ ਇਨਸਾਫ ਨਹੀਂ ਮਿਲਦਾ ਤਾਂ ਕਿਤੇ ਨਾ ਕਿਤੇ ਇਨਸਾਨ ਗਲਤ ਸਟੈਪ ਚੱਕਦਾ ਜ਼ਿੰਦਗੀ 'ਚ।
ਜੀ
ਤੇ ਅੱਜ ਅਗਰ ਆਪਾਂ ਹੁਣ ਦੀ ਵੀ ਗੱਲ ਕਰੀਏ, ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜੀ ਬੇਅਦਬੀ ਹੋਈਆਂ ਨੇ, ਉਹਨਾਂ ਨੂੰ ਹੁਣ ਤੱਕ ਇੰਨੇ ਹਾਲ ਤੱਕ ਉਹਨਾਂ ਦਾ ਕਿਤੇ ਨਾ ਕਿਤੇ ਇਨਸਾਫ ਨਹੀਂ ਮਿਲਿਆ।
ਸਰ ਦੇਖੋ, ਰੋਸ ਜੀ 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 ਬਹੁਤ ਹੀ ਵੱਡਾ ਰੋਸ ਹੈ, ਤੇ ਰੋਸ ਜ਼ਾਹਰ ਕਰਨ ਦਾ ਤਰੀਕਾ ਵੀ ਹੁੰਦਾ ਹੈ, ਤੇ ਰੋਸ ਜ਼ਾਹਰ ਵੀ ਕੀਤਾ, ਤੇ ਉਹੀ ਰੋਸ ਜ਼ਾਹਰ ਕਰਦੇ ਆ ਤੁਸੀਂ ਦੇਖੋ ਕਿੰਨੀ ਵੱਡੀ ਜਿੱਤ ਪਾਈ
ਆਪਣੇ ਕੋਲ ਕਾਲਰ ਆਏ ਨੇ, ਇੱਕ ਮਿੰਟ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ। ਹੋਰ ਸੰਜੀਵ ਜੀ, ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ ਸਰ।
ਸਰ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮੇਂ 'ਚੋਂ ਸਾਨੂੰ ਸਮਾਂ ਦਿੰਦੇ ਹੋ ਤੇ ਆਪਣੇ ਵਿਚਾਰ ਸਾਡੇ ਨਾਲ ਤੇ ਸਾਡੇ ਸੰਗਤ ਨਾਲ, ਸਾਡੇ ਦਰਸ਼ਕਾਂ ਨਾਲ ਜੋੜਦੇ ਹੋ।
ਧੰਨਵਾਦ, ਬਹੁਤ ਬਹੁਤ ਧੰਨਵਾਦ। ਪੂਰੀ aone Punjabi TV channel ਦੀ ਪੂਰੀ ਟੀਮ ਦਾ ਧੰਨਵਾਦ ਹੈ ਜੀ।
ਜੀ ਜੀ, ਸਾਡੀ ਵੱਲੋਂ ਬਹੁਤ ਬਹੁਤ ਤੁਹਾਨੂੰ ਧੰਨਵਾਦ ਹੈ ਟੀਮ ਵੱਲੋਂ ਜੀ।
ਜੀ ਸਰ, ਜੀ ਸਰ, ਵਿਸ਼ਾ ਭਾਈ ਅੰਮ੍ਰਿਤਪਾਲ ਤੇ ਜੀ।
ਤੇ ਹਾਂ ਜੀ, ਭਾਈ ਅੰਮ੍ਰਿਤਪਾਲ ਸਿੰਘ ਆਖਰ ਉਹਨਾਂ ਨੂੰ ਕਿਉਂ ਨਹੀਂ ਰਿਹਾ ਕਰ ਗਿਆ?
ਬਿਲਕੁਲ ਸਰ, ਦੇਖੋ ਅਸੀਂ ਵੀ ਗੱਲ ਕਰਨਾ ਚਾਹੁੰਦੇ ਸੀ ਇਸ ਮੁੱਦੇ ਵਿਸ਼ੇ ਤੇ ਜੀ, ਕਿਉਂਕਿ ਬਹੁਤ ਅਹਿਮ ਵਿਸ਼ਾ ਹੈ ਜੀ।
ਜੀ ਜੀ
ਦੇਖੋ, ਅਗਰ ਉਹਨਾਂ ਨੂੰ ਸੰਵਿਧਾਨ ਦੇ ਤੌਰ ਤੇ, ਲੋਕਤੰਤਰ ਦੇ ਤੌਰ ਤੇ, ਦੁਨੀਆਦਾਰੀ ਦੇ ਤੌਰ ਤੇ ਅਗਰ ਅਧਿਕਾਰ ਕਿਸੇ ਨੂੰ ਵੀ ਮਿਲਦਾ ਜੀ ਚੋਣ ਲੜਨ ਦਾ, ਫਿਰ ਉਹ ਪੂਰੀ ਪ੍ਰਕਿਰਿਆ ਨੂੰ ਕਿਉਂ ਨਹੀਂ ਕੀਤਾ ਜਾਂਦਾ?
ਜੀ
ਕਿਉਂ ਸਰਕਾਰਾਂ ਦੀਆਂ, ਮੌਜੂਦਾ ਸਰਕਾਰਾਂ ਦੀਆਂ ਜਿਹੜੀਆਂ ਅੜਚਨਾਂ, ਕਿਉਂ ਜਿਹੜੇ ਆਪਣੇ ਕਾਨੂੰਨ ਬਣਾਏ ਹੋਏ ਆ ਅੱਗੇ ਰੱਖ ਕੇ ਇਹਨਾਂ ਚੀਜ਼ਾਂ ਨੂੰ ਤੇ ਰੋਕ ਲਗਾ ਦਿੱਤੀ ਜਾਂਦੀ ਹੈ ਜੀ ਲੋਕਤੰਤਰ ਦੇ ਸਿਸਟਮ ਤੇ ਜੀ?
ਜੀ ਜੀ। ਤੇ
ਚਾਹੇ ਭਾਈ ਅੰਮ੍ਰਿਤਪਾਲ ਹੋਵੇ, ਚਾਹੇ ਸਰ ਕੋਈ ਉਹਦੇ ਨਾਲ ਦੇ ਕੋਈ ਹੋਰ ਉੱਦਾਂ ਦੇ ਕੇਸ ਦੇ ਨਾਲ ਰਿਲੇਟਡ ਜਿਹੜੇ ਸਾਡੇ ਭਰਾ ਅੰਦਰ ਬੈਠੇ ਨੇ, ਬੇਕਸੂਰ ਬੈਠੇ ਨੇ, ਚਾਹੇ ਕਸੂਰਵਾਰ ਬੈਠੇ ਨੇ, ਲੇਕਿਨ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਉਹਨਾਂ ਦੇ ਪ੍ਰਤੀ ਅਲੱਗ ਕਾਨੂੰਨ ਬਣਾ ਦੇਣਾ, ਜਾਂ ਜਿਵੇਂ ਭਾਈ ਅੰਮ੍ਰਿਤਪਾਲ ਦੀ ਗੱਲ ਕਰਦੇ ਹਾਂ, ਮੈਂਬਰ ਆਫ ਪਾਰਲੀਮੈਂਟ ਬਣੇ ਆ ਉਹ, ਲੋਕਾਂ ਉੱਥੇ ਦੇ ਜਿਹੜੇ ਹਲਕੇ 'ਚ ਖੜੇ ਸੀ, ਲੋਕਾਂ ਨੇ ਪੂਰਾ ਦਿਲ ਖੋਲ ਕੇ ਉਹਨਾਂ ਦਾ ਸਾਥ ਦਿੱਤਾ। ਅਗਰ ਸੱਚੇ ਸੀ, ਸਹੀ ਸੀ, ਤਦੇ ਸਾਥ ਦਿੱਤਾ। ਫਿਰ ਸਰਕਾਰਾਂ ਉਹਨਾਂ ਨੂੰ ਲਿਆ ਕੇ ਉਹਨਾਂ ਦੀ ਸੀਟ ਤੇ ਬਿਠਾਲ ਕੇ ਉਹਨਾਂ ਤੋਂ ਕੰਮ ਕਿਉਂ ਨਹੀਂ ਕਰਵਾਉਂਦੀਆਂ ਜੋ ਆਪਣੀ ਉਹਨਾਂ ਦੀ ਲੋਕਾਂ ਦੀ ਡਿਊਟੀ ਲਗਾਈ ਹੈ ਜੀ?
ਦੇਖੋ ਸਰ, ਗੱਲ ਇਹ ਹੈ ਕਿ ਜੋ ਕੰਮ ਆਉਣਾ ਪੰਜਾਬ ਦਾ ਨਸ਼ਾ ਬੰਦ ਕਰਾਉਣਾ, ਲੁੱਟਾਂ ਖੋਹਾਂ ਜਿਹੜੀਆਂ ਪੰਜਾਬ 'ਚ ਵੱਧ ਰਹੀਆਂ ਨੇ, ਸੰਜੀਵ ਜੀ ਤੁਹਾਨੂੰ ਲੱਗਦਾ ਹੈ ਕਿ ਅਗਰ ਆਪਾਂ ਉਹ ਲੋਕ ਜਿਹੜੇ ਲੋਕ ਇਹ ਕੰਮ ਫਰਜ਼ ਸਰਕਾਰਾਂ ਦੇ ਨੇ, ਪੁਲਿਸ ਦੇ ਨੇ, ਪਰ ਕਿਤੇ ਨਾ ਕਿਤੇ ਕੋਈ ਸਮਾਜ ਸੇਵਕ ਲੋਕ ਅੱਗੇ ਆ ਕੇ ਇਹ ਕੰਮ ਕਰ ਰਹੇ ਨੇ, ਲੋਕਾਂ ਨੂੰ ਜਾਗਰੂਕ ਕਰ ਰਹੇ ਨੇ, ਪਰ ਸਰਕਾਰਾਂ ਨੂੰ ਕਿਉਂ ਲੱਗਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜਾਂ ਹੋਰ ਲੱਖਾ ਸਿਧਾਣਾ ਹੋ ਗਏ, ਇਹ ਉਹਨਾਂ ਲਈ ਖਤਰਾ ਬਣਦੇ ਜਾ ਰਹੇ ਨੇ?
ਦੇਖੋ, ਖਤਰੇ ਦੀ ਜੇ ਆਪਾਂ ਗੱਲ ਕਰੀਏ, ਖਤਰਾ ਦਾ ਭਾਈ ਜਗਤਾਰ ਸਿੰਘ ਹਵਾਰਾ ਵੀ ਬਣ ਗਏ ਜੀ, ਰਾਜੋਆਣਾ ਵੀ ਬਣ ਗਏ ਜੀ।
ਜੀ ਜੀ।
ਜਿਹੜੇ ਲੋਕਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਜੀ, ਜਿਨ੍ਹਾਂ ਨੂੰ ਸੰਵਿਧਾਨ ਦੇ ਵਿੱਚ ਲੈ ਕੇ ਚੱਲੂਗੇ ਤੁਸੀਂ, ਨਾਲ ਲੈ ਕੇ ਚੱਲੂਗੇ, ਉਹ ਸਾਰਾ ਕੁਝ ਉਹ ਪੂਰਾ ਕਰ ਚੁੱਕਿਆ, ਫਿਰ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਣਾ, ਇੱਕ ਅਲੱਗ ਕਾਨੂੰਨ ਬਣਾਉਣਾ, ਉਹ ਕਿਸ ਦੀ ਪਾਵਰ ਹੈ ਜਾਂ ਉਹ ਕਿਉਂ ਕੀਤਾ ਜਾਂਦਾ ਹੈ ਜੀ?
ਜੀ ਜੀ।
ਦੇਖੋ, ਅਸੀਂ ਕਿਸੇ ਦੀ ਸਪੋਰਟ ਨਹੀਂ ਕਰਦੇ, ਕਿਸੇ ਦੀ ਵਿਰੋਧਤਾ ਨਹੀਂ ਕਰਦੇ, ਲੇਕਿਨ ਇਨਸਾਨੀਅਤ ਦੇ ਤੌਰ ਤੇ ਜਾਂ ਲੋਕਤੰਤਰ ਦੇ ਤੌਰ ਤੇ ਜੋ ਹੋਣਾ ਚਾਹੀਦਾ ਅਸੀਂ ਉਹੀ ਆਵਾਜ਼ ਚੁੱਕਦੇ ਹਾਂ ਵੀ ਏਦਾਂ ਹੋਣਾ ਚਾਹੀਦਾ। ਅਗਰ ਸਰਕਾਰਾਂ ਸਿਸਟਮ ਤੋਂ ਬਾਹਰ ਚੱਲਦੀਆਂ, ਸਰਕਾਰਾਂ ਆਪਣੇ ਕਾਨੂੰਨ ਬਣਾ ਕੇ ਚੱਲਦੀਆਂ, ਫਿਰ ਤਾਂ ਅੰਧਾ ਕਾਨੂੰਨ ਦੀ ਗੱਲ ਕਰੂੰਗੇ ਜੀ, ਫਿਰ ਕਾਨੂੰਨ ਦੀ ਗੱਲ ਨਹੀਂ।
ਬਿਲਕੁਲ ਬਿਲਕੁਲ। ਅੱਛਾ ਸੰਜੀਵ ਜੀ, ਤੁਸੀਂ ਨੇ ਬੰਦੀ ਸਿੰਘਾਂ ਦੀ ਗੱਲ ਕਰੀ ਹੈ ਕਿ ਬੰਦੀ ਸਿੰਘਾਂ ਨੇ ਅਗਰ ਆਪਾਂ ਦੇਖਿਆ ਜਾਵੇ ਕਿ ਜਿਹੜਾ ਸਟੈਪ ਚੱਕਿਆ, ਕਿਤੇ ਨਾ ਕਿਤੇ ਉਹਨਾਂ ਨੇ ਗੁੱਸੇ 'ਚ ਆ ਕੇ ਚੱਕਿਆ, ਕਿ ਕਿਤੇ ਨਾ ਕਿਤੇ ਪੁਲਿਸ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕਿਤੇ ਨਾ ਕਿਤੇ ਉਹਨਾਂ ਨਾਲ ਬਹੁਤ ਜ਼ਿਆਦਾ ਗਲਤ ਕੀਤਾ ਗਿਆ, ਤੇ ਮੰਨਦੇ ਆ ਹੁਣ ਚਲੋ ਉਹਨਾਂ ਨੇ। ਹਾਂਜੀ, ਇਸ ਬਾਰੇ ਕੀ ਕਹੋਗੇ?
ਦੇਖੋ, ਹਾਂ, ਹਾਂਜੀ, ਦੇਖੋ ਸਰ, ਜੋ ਕੋਈ ਕਿਸੇ ਤੇ ਮਤਲਬ ਕਿਸੇ ਚੀਜ਼ ਦਾ ਪਰਚਾ ਦਰਜ ਹੁੰਦਾ, ਕੋਈ ਕਿਸੇ ਤੇ ਧਾਰਾ ਲੱਗਦੀ ਹੈ, ਦੇਖੋ ਇੱਕ ਟਾਈਮ ਹੁੰਦਾ, ਸਿਚੁਏਸ਼ਨ ਹੁੰਦੀ ਹੈ, ਪਰਿਸਥਿਤੀ ਬਣ ਜਾਂਦੀ ਹੈ ਜੀ ਉੱਦਾਂ ਦੀ। ਕਿਸੇ ਦਾ ਕੋਈ ਦਿਲ ਨਹੀਂ ਮੰਨਦਾ ਹੁੰਦਾ ਜਾਂ ਕਿਸੇ ਦਾ ਕੋਈ ਜੇਲ੍ਹ ਦੀਆਂ ਰੋਟੀਆਂ ਖਾਣ ਨੂੰ ਮਨ ਨਹੀਂ ਕਰਦਾ ਹੁੰਦਾ, ਮੈਂ ਜੇਲ੍ਹ ਦੀਆਂ ਰੋਟੀਆਂ ਖਾਵਾਂ। ਚਲੋ ਉਹ ਸਥਿਤੀ ਬਣੀ ਉਹਨਾਂ ਦੇ ਸਾਹਮਣੇ, ਜੋ ਉਹਨਾਂ ਨੇ ਕੀਤਾ ਉਹਦੀ ਸਜ਼ਾ ਉਹ ਮਿਲ ਚੁੱਕੀ ਹੈ, ਉਹਦੀ ਸਜ਼ਾ ਪੂਰੀ ਹੋ ਚੁੱਕੀ ਹੈ। ਉਸ ਤੋਂ ਬਾਅਦ ਫਿਰ ਜੇਲ੍ਹਾਂ ਦੇ ਵਿੱਚ ਰੱਖਣਾ, ਚਾਹੇ ਭਾਈ ਜਗਤਾਰ ਸਿੰਘ ਹਵਾਰਾ, ਚਾਹੇ ਰਾਜੋਆਣਾ, ਚਾਹੇ ਕੋਈ ਵੀ ਹੈ ਜਿਹੜਾ ਜੇਲ੍ਹ ਦੇ ਅੰਦਰ ਹੈ, ਬੇਕਸੂਰ ਹੈ ਜਾਂ ਜਿਹਨੂੰ ਨਜਾਇਜ਼ ਰੱਖਿਆ ਹੋਇਆ, ਉਹਨਾਂ ਨੂੰ ਫਿਰ ਬਾਹਰ ਕਿਉਂ ਨਹੀਂ ਲਿਆਉਂਦੇ?
ਅੱਛਾ ਸੰਜੀਵ ਜੀ, ਇਹ ਦੱਸੋ ਕਿ ਜੇ ਅਗਰ ਆਪਾਂ ਰਿਹਾਈ ਦੀ ਗੱਲ ਕਰਦੇ ਹਾਂ ਕਿ ਪੰਜਾਬ ਸਰਕਾਰ ਨਹੀਂ ਉਹਨਾਂ ਦੀ ਰਿਹਾਈ ਹੋਣ ਦੇ ਰਹੀ ਜਾਂ ਸੈਂਟਰ ਸਰਕਾਰ, ਆਖਰ ਡਰ ਕਿਹਨੂੰ ਲੱਗ ਰਿਹਾ ਉਹਨਾਂ ਤੋਂ?
ਹਾਂਜੀ ਸਰ।
ਜੇ ਆਪਾਂ ਸੰਜੀਵ ਜੀ ਗੱਲ ਕਰਦੇ ਹਾਂ ਕਿ ਜਿਹੜੀ ਰਿਹਾਈ ਹੈ ਉਹਨਾਂ ਦੀ ਪੰਜਾਬ ਸਰਕਾਰ ਨਹੀਂ ਹੋਣ ਦੇ ਰਹੀ ਜਾਂ ਸੈਂਟਰ ਸਰਕਾਰ ਨਹੀਂ ਹੋਣ ਦੇ ਰਹੀ, ਤੁਹਾਨੂੰ ਕੀ ਲੱਗਦਾ ਕਿ ਆਖਰ ਇੰਨੀਆਂ ਸਰਕਾਰਾਂ ਨਾਲ ਤਾਂ ਡਰੀਆਂ ਕਿਉਂ ਪਈਆਂ ਨੇ?
ਦੇਖੋ, ਉਹੀ ਡਰ ਕਰਕੇ ਕਹਿੰਦੇ ਵੀ ਜਿਹੜੇ ਆਪਣੇ ਆਪ ਕਾਨੂੰਨ ਬਣਾ ਕੇ ਲਾਗੂ ਕਰ ਲੈਂਦੇ, ਚਾਹੇ ਉਹ ਬੀਜੇਪੀ ਸਰਕਾਰ ਆ, ਚਾਹੇ ਕੋਈ ਵੀ ਸਰਕਾਰ ਹੋਵੇ ਜੀ, ਉਹ ਅਧਿਕਾਰ ਕਿੱਥੋਂ ਮਿਲਦਾ ਹੈ, ਕਿਸ ਤੋਂ ਮਿਲਦਾ, ਜਾਂ ਉਹਦੀ ਪਾਵਰ ਦੀ ਜਿਹੜੀ ਵਰਤੋਂ ਸਰਕਾਰਾਂ ਕਿਉਂ ਕਰਦੀਆਂ, ਉਸ ਦੇ ਉੱਪਰ ਆਪਸ਼ਨ ਕਿਉਂ ਨਹੀਂ ਹੈਗਾ ਲੋਕਾਂ ਦੇ ਕੋਲ ਵੀ ਅਗਰ ਸਰਕਾਰਾਂ ਸਮਾਜਿਕ ਤੌਰ ਤੇ ਲੋਕਤੰਤਰ ਤੋਂ ਬਾਹਰ ਜਾ ਰਹੀਆਂ, ਸੰਵਿਧਾਨ ਤੋਂ ਬਾਹਰ ਜਾ ਰਹੀਆਂ, ਤਾਂ ਸਰਕਾਰਾਂ ਨੂੰ ਸੰਵਿਧਾਨ ਦੇ ਵਿੱਚ ਲਿਆਉਣਾ ਉਹ ਉਹਦੀ ਡਿਊਟੀ ਕਿਹਦੇ ਕੋਲ ਆ ਜੀ, ਜਾਂ ਉਹਦੀ ਲੋਕ ਸ਼ਿਕਾਇਤ ਕਿਹਨੂੰ ਕਰਨ ਜਾ ਕੇ?
ਜੀ, ਜੀ। ਅੱਛਾ ਸੰਜੀਵ ਜੀ, ਇਹ ਦੱਸੋ ਕਿ ਅਗਰ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਦੇ ਹਾਂ, ਉਹ ਨਸ਼ਾ ਬਹੁਤ ਛੁਡਾ ਰਹੇ ਸੀਗੇ ਤੇ ਗੁਰਸਿੱਖੀ ਨਾਲ ਬੱਚਿਆਂ ਨੂੰ ਜੋੜ ਰਹੇ ਸੀਗੇ, ਤੇ ਅਗਰ ਆਪਾਂ ਇਹ ਉਹਨਾਂ ਨੂੰ ਇਹ ਚੀਜ਼ਾਂ ਅਗਰ ਲੋਕਾਂ ਨੂੰ ਚੰਗੀਆਂ ਲੱਗਦੀਆਂ ਸੀ, ਇਹ ਤਾਂ ਹੁਣ ਲੱਗਦਾ ਕਿ ਤਾਂ ਹੀ ਉਹ ਐਮਪੀ ਬਣ ਪਾਏ।
ਦੇਖੋ, ਅਗਰ ਸਰਕਾਰਾਂ ਨਹੀਂ ਕਰਦੀਆਂ ਹੁੰਦੀਆਂ ਜਾਂ ਪੁਲਿਸ ਨਹੀਂ ਕਰ ਪਾਉਂਦੀ, ਚੱਲ ਕਰ ਪਾਉਂਦੀ ਹੈ ਜਾਂ ਉੱਥੇ ਤੱਕ ਸਫਲ ਨਹੀਂ ਹੁੰਦੀ, ਅਗਰ ਕੋਈ ਇਨਸਾਨ ਚੁੱਕ ਕੇ ਉਹ ਬੀੜਾ ਚੁੱਕਦਾ ਹੈ, ਆਮ ਇਨਸਾਨ ਇੱਕ ਸੋਸ਼ਲ ਵਰਕਰ ਬਣ ਕੇ ਸਾਹਮਣੇ ਆਉਂਦਾ, ਤਾਂ ਉਸਨੂੰ ਪ੍ਰੈਸ਼ਰਾਈਜ਼ਰ ਕਰਕੇ, ਪ੍ਰੈਸ਼ਰ ਬਿਲਡ ਅਪ ਕਰਕੇ ਉਸ ਨੂੰ ਬੰਦ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਉਸਦੀ ਸਹਾਇਤਾ ਕਰਨੀ ਚਾਹੀਦੀ ਹੈ। ਠੀਕ ਆ, ਉਲਟਾ ਸਰਕਾਰਾਂ ਉਹਨਾਂ ਦੇ ਖਿਲਾਫ ਪਰਚੇ ਬਣਾ ਕੇ, ਉਹ ਪੁੱਠੀਆਂ ਸਿੱਧੀਆਂ ਧਾਰਾਂ ਲਾ ਕੇ, ਬੜੀਆਂ ਧਾਰਾਂ ਲਾ ਕੇ ਉਹਨਾਂ ਨੂੰ ਕਿਤੇ ਨਾ ਕਿਤੇ ਜੇਲ੍ਹਾਂ 'ਚ ਡੱਕ ਦਿੰਦੇ ਆ, ਜੋ ਸਰਾਸਰ ਗਲਤ ਹੈ। ਇਸੀ ਨੂੰ ਕਹਿੰਦੇ ਆ ਵੀ ਜਿਹੜਾ ਆਪਣਾ ਕਾਨੂੰਨ ਸਰਕਾਰਾਂ ਬਣਾ ਕੇ ਚੱਲਦੀਆਂ, ਉਹਦੀ ਜ਼ਿੰਮੇਵਾਰੀ ਕਿਹਦੀ ਹੈ ਜੀ?
ਜੀ ਜੀ। ਤੇ ਸੰਜੀਵ ਜੀ, ਮੈਨੂੰ ਲੱਗਦਾ ਕਿ ਜਿਹੜੇ ਪੰਜਾਬ 'ਚ ਬੰਦੇ ਨਸ਼ਾ ਕਰਦੇ ਨੇ, ਗੈਂਗਸਟਰ ਨੇ, ਉਹਨਾਂ ਦੇ ਉਨੀ ਤਕੜੀ ਕਾਰਵਾਈ ਨਹੀਂ ਹੁੰਦੀ, ਉਹਨਾਂ ਸਟ੍ਰਿਕਟ ਨਹੀਂ ਉਹ ਐਕਸ਼ਨ ਲਿਆ ਜਾਂਦਾ ਕਿ ਜਿੰਨੇ ਤੁਹਾਨੂੰ ਜਿਹੜੇ ਲੱਗਦਾ ਕਿ ਸਿੰਘੀ ਬੰਦ ਜਿਹੜੇ ਆਪਣੇ ਸਿੱਖ ਨੌਜਵਾਨ ਨੇ ਜਾਂ ਅੰਮ੍ਰਿਤਪਾਲ ਸਿੰਘ ਹੋ ਗਿਆ ਜਾਂ ਹਵਾਰਾ ਹੋ ਗਿਆ, ਉਹਨਾਂ ਦੇ ਜ਼ਿਆਦਾ ਸਟ੍ਰਿਕਟ ਮਤਲਬ ਕਾਨੂੰਨ ਇਹ ਥੋਪਿਆ ਜਾਂਦਾ।
ਦੇਖੋ, ਜੇ ਗੈਂਗਸਟਰਵਾਦ ਦੀ ਗੱਲ ਕਰੀਏ, ਗੈਂਗਸਟਰਵਾਦ 'ਚ ਵੀ ਸਾਡੇ ਦੇਸ਼ ਦੇ ਹੀ ਬੱਚੇ ਆ, ਸਾਡੇ ਪੰਜਾਬ ਦੇ ਹੀ ਬੱਚੇ ਆ ਜੀ।
ਜੀ।
ਲੇਕਿਨ ਉਹਨਾਂ ਨੂੰ ਡਿਵਾਈਡ ਕੀਤਾ ਗਿਆ ਜੀ, ਕਨਵਰਟ ਕੀਤਾ ਗਿਆ ਆਪਸ ਦੇ ਵਿੱਚ। ਕਿਤੇ ਸਰਕਾਰਾਂ ਗੈਂਗਸਟਰਾਂ ਦੀ ਹੈਲਪ ਕਰਦੀਆਂ, ਅਗਰ ਸਰਕਾਰਾਂ ਹੈਲਪ ਨਹੀਂ ਕਰਦੀਆਂ ਜਾਂ ਉਹ ਸੱਤਾ ਦੇ ਲੋਕ ਜਾਂ ਉਹ ਰਾਜਨੀਤਿਕ ਲੋਕ ਇਹਨਾਂ ਦੀ ਹੈਲਪ ਨਾ ਕਰਨ, ਤਾਂ ਇਹਨਾਂ ਪਿੱਛੇ ਫਿਰ ਸਿਕਿਉਰਿਟੀ ਕਰੋੜਾਂ ਕਰੋੜਾਂ ਰੁਪਈਆ ਇੱਕ ਤਰੀਕ ਤੇ ਨਾ ਇਹਨਾਂ ਤੇ ਲਾਇਆ ਜਾਵੇ। ਦੂਜੇ ਪਾਸੇ ਅਗਰ ਦੇਖਿਆ ਜਾਵੇ, ਜੇ ਅਸੀਂ ਧਰਮ ਦੀ ਗੱਲ ਕਰੀਏ, ਸਿੱਖ ਧਰਮ ਨੂੰ ਇਹ ਲੋਕ ਸਰਕਾਰਾਂ ਨੇ ਇੰਨਾ ਟਾਰਗੇਟ ਕੀਤਾ। ਦੇਖੋ, ਅਸੀਂ ਕਿਸੇ ਦੀ ਵਿਰੋਧਤਾ ਜਾਂ ਅਸੀਂ ਕਿਸੇ ਦੀ ਪੱਖਪਾਤ ਨਹੀਂ ਕਰਦੇ, ਲੇਕਿਨ ਇਨਸਾਨੀਅਤ ਤੌਰ ਤੇ ਜੋ ਹੁੰਦਾ ਉਹ ਗਲਤ ਹੁੰਦਾ, ਚਾਹੇ ਉਹ ਕਿਸੇ ਵੀ ਧਰਮ 'ਚ ਹੋਵੇ, ਕਿਸੇ ਵੀ ਜਾਤੀ ਪ੍ਰਤੀ ਹੋਵੇ, ਲੇਕਿਨ ਜੋ ਸੰਵਿਧਾਨ ਆ ਉਹਦੇ ਵਿੱਚ ਲੈ ਕੇ ਸੰਵਿਧਾਨ ਦੇ ਨਾਲ ਚੱਲਣਾ ਸਰਕਾਰ ਦਾ ਫਰਜ਼ ਹੁੰਦਾ ਹੈ।
ਬਿਲਕੁਲ ਬਿਲਕੁਲ। ਕਿ ਰਾਜਨੀਤੀ ਕਿਤੇ ਨਾ ਕਿਤੇ ਇੰਨੀ ਮਤਲਬ ਲੋਕ ਇਹ ਹੁਣ ਇਸ ਟਾਈਮ ਖਾਸ ਹੋ ਰਹੀ ਹੈ ਕਿ ਲੋਕਾਂ ਦੇ ਵਿੱਚ ਜ਼ਹਿਰ ਫੈਲਦਾ ਜਾ ਰਿਹਾ। ਹੁਣ ਇੱਕ ਤਾਜ਼ਾ ਮਾਮਲਾ ਤੁਸੀਂ ਦੇਖਿਆ ਹੋਣਾ, ਕੰਗਨਾ ਤੇ ਆਪਣੀ ਇੱਕ ਬੇਟੀ ਨੇ, ਪੰਜਾਬ ਦੀ ਬੇਟੀ ਨੇ ਥੱਪੜ ਮਾਰਿਆ। ਇੱਕ ਅਲੱਗ ਵਿਸ਼ਾ ਹੈ ਕਿ ਉਹ ਕਿਉਂ ਮਾਰਿਆ, ਕੀ ਪੋਜੀਸ਼ਨ ਤੇ ਮਾਰਿਆ, ਪਰ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਇਹ ਜਿਹੜਾ ਮੁਆਵਜ਼ਾ ਹੈ ਪੰਜਾਬ ਨੂੰ ਭੁਗਤਣਾ ਪੈ ਰਿਹਾ। ਇੱਕ NRI ਪਰਿਵਾਰ ਹਿਮਾਚਲ ਘੁੰਮਣ ਗਿਆ, ਜਿਹੜਾ ਕਿ ਪੰਜਾਬ ਦੇ ਨਾਲ ਵਿੱਚ ਰਹਿ ਨਹੀਂ ਰਿਹਾ ਸੀਗਾ, ਕੋਈ ਇਸ ਮਾਮਲੇ ਨਾਲ ਲੈਣਾ ਦੇਣਾ ਸੀਗਾ, ਉਸ ਬੰਦੇ ਤੇ 100-200 ਬੰਦਿਆਂ ਨੇ ਹਮਲਾ ਕਰਕੇ ਉਹਨਾਂ ਨੂੰ ਮਾਰਨ ਦੀ, ਮਤਲਬ ਮਾਰ ਕੇ ਸੁੱਟਤਾ ਸੀ ਇੱਕ ਤਰ੍ਹਾਂ ਦੀ। ਕਿ ਤੁਹਾਨੂੰ ਲੱਗਦਾ ਕਿ ਇਹ ਜੋ ਜ਼ਹਿਰ ਫੈਲਿਆ, ਮਤਲਬ ਫੈਲ ਰਿਹਾ ਜਾ ਰਿਹਾ ਇੱਕ ਦੂਜੀ ਸਟੇਟ ਦੂਜੀ ਸਟੇਟ ਨਾਲ, ਧਰਮ ਧਰਮ ਨਾਲ, ਇਹ ਗਲਤ ਹੈ?
ਬਿਲਕੁਲ ਜੀ, ਇਹਨਾਂ ਚੀਜ਼ਾਂ ਤੇ ਲਗਾਮ ਲੱਗਣੀ ਚਾਹੀਦੀ ਹੈ। ਇਹਨਾਂ ਦੀ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਹੈ ਜੀ। ਇਹਨਾਂ ਚੀਜ਼ਾਂ ਦੇ ਉੱਤੇ ਅਗਰ ਲਗਾਮ ਨਹੀਂ ਲਾਉਂਗੇ, ਫਿਰ ਜਿਹੜਾ ਦੇਸ਼ ਦਾ, ਸਾਡੇ ਸੂਬੇ ਦਾ ਜਿਹੜਾ ਮਾਹੌਲ ਆ, ਕਿਤੇ ਨਾ ਕਿਤੇ ਖਰਾਬ ਹੁੰਦਾ ਜਾਊਗਾ ਜੀ। ਫਿਰ ਜਿਹੜੇ ਖੂਨ ਖਰਾਬੇ ਵਧਣਗੇ ਜੀ। ਅਸੀਂ ਤਾਂ ਸਰਕਾਰਾਂ ਨੂੰ ਕਹਿੰਦੇ, ਮੌਜੂਦਾ ਸਰਕਾਰਾਂ ਨੂੰ ਕਹਿੰਦੇ ਆ, ਸਾਡੀ ਖਾਸ ਕਰਕੇ ਜੋ ਪੰਜਾਬ ਸੂਬਾ, ਉਹਦੇ ਉੱਤੇ ਡੂੰਘਾਈ ਦੇ ਨਾਲ ਸੋਚਣ ਦੀ ਜ਼ਰੂਰਤ ਹੈ। ਜਿੱਥੇ ਗਲਤ ਹੋ ਰਿਹਾ ਉਹਨੂੰ ਸਹੀ ਕਰਨ ਦੀ ਜ਼ਰੂਰਤ ਹੈ ਜੀ।
ਜੀ। ਤੇ ਸੰਜੀਵ ਜੀ, ਐਂ ਦੱਸੋ ਕਿ ਜੇ ਆਪਾਂ ਆਪਣੇ ਸ਼ਹਿਰ ਦੀ ਗੱਲ ਕਰਦੇ ਹਾਂ ਤਾਂ ਆਪਣਾ ਪੰਜਾਬ, ਜੇ ਆਪਣੇ ਸ਼ਹਿਰ ਦੀ ਗੱਲ ਕਰੋ ਤਾਂ ਉਹਦੇ ਵਿੱਚ ਨਸ਼ਾ ਹੋ ਗਿਆ ਜਾਂ ਲੁੱਟਾਂ ਖੋਹਾਂ ਹੋ ਗਈਆਂ ਜਾਂ ਗੁੰਡਾਗਰਦੀ ਕਿੰਨੇ ਕੁ ਹੱਦ ਤੱਕ ਚੱਲ ਰਹੀ ਹੈ ਜਾਂ ਕਿੰਨਾ ਸਰਕਾਰ ਨੇ ਠੱਲ ਪਾਇਆ?
ਦੇਖੋ, ਵੱਧਦੀ ਹੋ ਜਾ ਰਹੀ ਜੀ, ਜਿਹੜੀ ਮਰਜ਼ੀ ਸਰਕਾਰ ਆਉਂਦੀ ਹੈ। ਜੇ ਕੋਈ ਨਵੀਂ ਸਰਕਾਰ ਆਊਗੀ, ਅਸੀਂ ਇਹ ਨਹੀਂ ਕਹਿ ਸਕਦੇ ਉਹਨਾਂ ਨੇ ਲਗਾਮ ਲਾਈ ਹੈ ਜੀ।
ਜੀ।
ਅੱਗੇ ਤੇ ਅੱਗੇ ਅੰਕੜਿਆਂ 'ਚ ਵਾਧਾ ਹੀ ਹੁੰਦਾ। ਤੁਸੀਂ ਜੇ ਪਹਿਲਾਂ ਅਕਾਲੀ ਦਲ ਦੇ ਟਾਈਮ ਦੀ ਗੱਲ ਕਰੋ, ਘੱਟ ਸੀਗਾ, ਕਾਂਗਰਸ ਦੇ ਟਾਈਮ 'ਚ ਥੋੜ੍ਹਾ ਜਿਹਾ ਵੱਧ ਗਿਆ ਜੀ, ਆਮ ਆਦਮੀ ਪਾਰਟੀ ਹੁਣ ਥੋੜ੍ਹਾ ਜਿਹਾ ਹੋਰ ਵੱਧ ਗਿਆ ਜੀ। ਇਹ ਕਿਉਂ ਵੱਧ ਰਿਹਾ? ਕਿਉਂਕਿ ਸਰਕਾਰਾਂ ਜਦੋਂ ਬਣ ਜਾਂਦੀਆਂ ਸਿਰਫ ਇਹ ਆਪਣੀਆਂ ਕੁਰਸੀਆਂ ਆਪਣੇ ਹੀ ਹਿੱਤਾਂ ਲਈ ਸੋਚਦੀਆਂ, ਲੋਕਾਂ ਪ੍ਰਤੀ ਨਹੀਂ ਸੋਚਦੀਆਂ। ਅਗਰ ਲੋਕਾਂ ਪ੍ਰਤੀ ਸੋਚਦੀਆਂ ਹੁੰਦੀਆਂ ਤਾਂ ਅੱਜ ਇਹਨਾਂ ਤੇ ਲਗਾਮ ਲੱਗੀ ਹੋਈ ਹੁੰਦੀ।
ਜੀ ਜੀ ਜੀ। ਸੰਜੀਵ ਜੀ, ਐਂ ਆ ਕਿ ਅੱਜ ਇੰਨਾ ਡਰ ਲੱਗਦਾ ਕਿ ਮੈਨੂੰ ਲੱਗਦਾ ਜਿਹੜੇ ਆਪਣੀ ਮਹਿਲਾਵਾਂ ਨੇ ਜਾਂ ਭੈਣਾਂ ਨੇ, ਉਹ ਇੱਕ ਸੋਨੇ ਦੀ ਚੈਨੀ ਪਾ ਕੇ ਬਾਹਰ ਜਾਣ 'ਚ ਬਹੁਤ ਡਰਦੀਆਂ ਨੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਜੇ ਸੋਨਾ ਪਾ ਵੀ ਲੈਂਦੇ ਹਾਂ ਤੇ ਪਤਾ ਨਹੀਂ ਅਸੀਂ ਵਾਪਸ ਆਵਾਂਗੇ ਜਾਂ ਨਹੀਂ ਆਵਾਂਗੀਆਂ। ਕਿ ਪੰਜਾਬ ਇੰਨਾ, ਜੇ ਪੰਜਾਬ ਲਾ ਲਈਏ, ਉਹਦੇ ਵਿੱਚ ਨਸ਼ਾ ਵੀ ਵੱਧ ਗਿਆ, ਲੁੱਟਾਂ ਖੋਹਾਂ ਵੀ ਵੱਧਦੀਆਂ ਜਾ ਰਹੇ ਨੇ। ਕਿ ਆਖਿਰ ਜਿਹੜੇ ਆਪਾਂ ਵੋਟ ਪਾਉਂਦੇ ਹਾਂ, ਸਰਕਾਰ ਨੂੰ ਹੀ ਪਾਉਂਦੇ ਹਾਂ, ਜਿਤਾਉਂਦੇ ਹਾਂ, MLA ਬਣਾਉਂਦੇ ਹਾਂ, ਸਰਪੰਚ ਬਣਾਉਂਦੇ ਹਾਂ, MC ਬਣਾਉਂਦੇ ਹਾਂ, ਤਾਂ ਉਹ ਬੰਦੇ ਸਰਕਾਰਾਂ ਤੋਂ ਡਿਮਾਂਡ ਕਿਉਂ ਨਹੀਂ ਕਰਦੇ ਕਿ ਅਸੀਂ ਪੰਜਾਬ 'ਚ ਰਹਿ ਕੇ ਸੇਫ ਨਹੀਂ ਹੈਗੇ, ਆਪਣਾ ਸੋਨਾ ਪਾ ਕੇ ਬਾਹਰ ਨਹੀਂ ਘੁੰਮ ਸਕਦੇ, ਤਾਂ ਅਸੀਂ ਫਿਰ ਤਾਂ ਇਸ ਟਾਈਮ ਕਿੱਥੇ ਸੇਫ ਹਾਂ?
ਬਿਲਕੁਲ ਬਿਲਕੁਲ, ਦੇਖੋ ਸਾਨੂੰ ਆਪਣਾ ਆਪ ਸੇਫ ਕਰਨਾ ਪਊਗਾ ਜੀ। ਅਸੀਂ ਸਰਕਾਰਾਂ ਦੇ ਸਿਰ ਤੇ ਰਹਿ ਜਾਈਏ, ਸਰਕਾਰਾਂ ਦੇ ਭਰੋਸੇ ਰਹਿ ਜਾਈਏ ਤਾਂ ਅਸੀਂ ਅਨਸੇਫ ਹੈ ਜੀ।
ਜੀ।
ਕਿਤੇ ਨਾ ਕਿਤੇ ਸਾਨੂੰ ਆਪਣੀ ਸਿਕਿਉਰਿਟੀ, ਆਪਣੀ ਸੇਫਟੀ ਆਪ ਦੇਖਣੀ ਪਊਗੀ। ਇਸ ਤਾਂ ਮਾਤਾਵਾਂ ਨੂੰ, ਭੈਣਾਂ ਨੂੰ ਜਾਂ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਦੇਖੋ ਲੋੜ ਤੋਂ ਵੱਧ ਸੋਨਾ ਨਾ ਪਾ ਕੇ ਜਾਓ ਜਾਂ ਬੇਟਾਈਮਾ ਸੋਨਾ ਨਾ ਪਾਓ। ਜਿੱਥੇ ਜ਼ਰੂਰਤ ਹੈ ਵਿਆਹ ਸ਼ਾਦੀ 'ਚ ਖੁਸ਼ੀ ਦੇ ਮਾਹੌਲ 'ਚ ਤੁਸੀਂ ਪਾ ਲਓ, ਘਰਾਂ ਦੇ ਵਿੱਚ ਪਾ ਕੇ ਘੁੰਮੋ। ਅਗਰ ਤੁਸੀਂ ਸੈਰ ਕਰਨ ਜਾਂਦੇ ਆ ਜਾਂ ਘੁੰਮਣ ਜਾਂਦੇ ਆ, ਬਾਹਰ ਪੈਦਲ ਘੁੰਮਣ ਜਾਂਦੇ ਆ, ਤਾਂ ਤੁਸੀਂ ਆਪਣਾ ਬਚਾਓ ਆਪ ਕਰੋ, ਕਿਉਂਕਿ ਸਰਕਾਰਾਂ ਦੇ ਭਰੋਸੇ ਅਗਰ ਅਸੀਂ ਰਹੀਏ ਤਾਂ ਹੁਣ ਤੱਕ ਕਿਤੇ ਨਾ ਕਿਤੇ ਠੱਲ ਪਈ ਹੁੰਦੀ। ਸਰਕਾਰਾਂ ਦੇ ਸਾਨੂੰ ਭਰੋਸਾ ਨਹੀਂ ਜੀ।
ਪਰ ਸੰਜੀਵ ਜੀ, ਗੱਲ ਇਹ ਹੈ ਕਿ ਚਲੋ ਆਪਾਂ ਇਹ ਨਹੀਂ ਕਹਿੰਦੇ ਸਰਕਾਰਾਂ ਦੀ ਨਾਕਾਮੀ ਹੈ, ਪਰ ਕਿਤੇ ਨਾ ਕਿਤੇ ਹੁਣ ਜੋ ਤੁਸੀਂ ਗੱਲ ਕਹਿ ਰਹੇ ਹੋ ਕਿ ਆਪਣੀਆਂ ਭੈਣਾਂ, ਮਾਵਾਂ ਕਿ ਕਿਤੇ ਨਾ ਕਿਤੇ ਸੋਨਾ ਨਾ ਪਾ ਕੇ ਜਾਓ, ਪਰ ਬੰਦਾ ਸੋਨਾ ਪਾਉਣ ਲੈਂਦੇ ਹੀ ਤਾਂ ਹੀ ਹੈ ਕਿ ਪਾ ਕੇ ਮੈਂ ਬਾਹਰ ਨਿਕਲਾਂ।
ਨਹੀਂ ਦੇਖੋ ਉਹ ਗੱਲ ਠੀਕ ਹੈ ਜੀ, ਉਹ ਸੋਚ ਸਾਡੀ ਸਾਨੂੰ ਜਦ ਰੱਖਣੀ ਪਊਗੀ ਜਾਂ ਸਾਨੂੰ ਸਰਕਾਰਾਂ ਤੇ ਭਰੋਸਾ ਹੋਊਗਾ, ਸਾਨੂੰ ਪੁਲਿਸ ਡਿਪਾਰਟਮੈਂਟ ਤੇ ਭਰੋਸਾ ਹੋਊਗਾ ਜਾਂ ਸਾਨੂੰ ਪ੍ਰਸ਼ਾਸਨ ਤੇ ਭਰੋਸਾ ਹੋਊਗਾ ਜੀ। ਜਦੋਂ ਭਰੋਸਾ ਇਹਨਾਂ ਚੀਜ਼ਾਂ ਤੇ ਹੋ ਜਾਂਦਾ ਫਿਰ ਸਾਨੂੰ ਆਪ ਸੇਫ ਰਹਿਣਾ ਪਊਗਾ। ਇਸੀ ਕਰਕੇ ਅਸੀਂ ਕਹਿੰਦੇ ਹਾਂ ਵੀ ਜਿੰਨਾ ਅਸੀਂ ਆਪ ਸੇਫ ਰਹਿ ਸਕਦੇ ਹਾਂ ਉਨਾ ਸਾਡੇ ਵਾਸਤੇ ਸਹੀ ਹੈ। ਅਗਰ ਅਸੀਂ ਸਰਕਾਰਾਂ ਦੇ ਭਰੋਸੇ ਰਹੂਗੇ ਤਾਂ ਆਪਣਾ ਜਿਹੜਾ ਗਹਿਣਾ ਗੱਟਾ ਲੁਟਾਉਂਦੇ ਰਹੂਗੇ, ਨਾ ਸਾਡਾ ਸਾਨੂੰ ਵਾਪਸ ਮਿਲਦਾ, ਕਿਸੇ ਦਾ ਕੰਨ ਕੱਟਿਆ ਜਾਂਦਾ, ਕਿਸੇ ਦਾ ਨੱਕ ਕੱਟਿਆ ਜਾਂਦਾ, ਕਿਸੇ ਦਾ ਗਲਾ ਕੱਟਿਆ ਜਾਂਦਾ ਚੈਨ ਦੇ ਮਾਮਲੇ 'ਚ। ਦੇਖੋ ਕਿੰਨੇ ਨੁਕਸਾਨ ਹੁੰਦੇ ਆ ਜੀ।
ਜੀ ਬਿਲਕੁਲ ਬਿਲਕੁਲ। ਅੱਛਾ ਸੰਜੀਵ ਜੀ, ਇੱਕ ਜਾਂਦੇ ਇੱਕ ਲਾਸਟ ਸਵਾਲ ਮੇਰਾ ਇਹ ਹੈ ਕਿ ਤੁਹਾਨੂੰ ਕੀ ਲੱਗਦਾ ਪੰਜਾਬ ਦਾ ਮਾਹੌਲ ਇਸ ਟਾਈਮ ਕਿੰਨਾ ਕੁ ਸਹੀ ਹੈ, ਕਿੰਨਾ ਖਰਾਬ ਹੈ? ਤੇ ਅਗਰ ਆਪਾਂ ਅੱਤਵਾਦ ਵੇਲੇ ਦੇਖੀਏ, ਜਿਵੇਂ ਕੰਗਣਾ ਕਹਿ ਰਹੀ ਹੈ ਕਿ ਪੰਜਾਬ 'ਚ ਅੱਤਵਾਦ ਫੈਲ ਰਿਹਾ, ਤਾਂ ਜਿਹੜੇ ਇੱਕ ਪੰਜਾਬੀ ਦੇ ਵਿੱਚ ਪ੍ਰਵਾਸੀ ਮਜ਼ਦੂਰ ਜਿਹੜੇ ਆ ਰਹੇ ਨੇ, ਸਾਡੇ ਯੂਪੀ ਬਿਹਾਰ ਦੇ ਭਾਈ ਨੇ, ਕੰਮ ਕਰਨ ਲਈ ਆ ਰਹੇ ਨੇ, ਉਰੇ ਕੰਮ ਕਾਰ ਕਰਕੇ ਵਧੀਆ ਬੇਰੁਜ਼ਗਾਰ ਚਲਾ ਰਹੇ ਨੇ, ਕਿ ਉਹਨਾਂ ਦੇ ਮਨ 'ਚ ਡਰ ਨਹੀਂ ਬਿਠਾਇਆ ਜਾਂਦਾ ਕਿ ਪੰਜਾਬ ਤਾਂ ਬਹੁਤ ਮਾੜੇ ਹਾਲ ਨੇ ਜੀ, ਉਰੇ ਟੂਰਿਸਟ ਵੀ ਜਾਂ ਮਤਲਬ ਟੂਰਿਸਟ ਨਾ ਆਉਣ ਜਾਂ ਉਰੇ ਪੰਜਾਬੀ ਪ੍ਰਵਾਸੀ ਮਜ਼ਦੂਰ ਨੇ ਉਹ ਨਾ ਆਉਣ, ਕਿ ਕਿਤੇ ਨਾ ਕਿਤੇ ਪੰਜਾਬੀਆਂ ਨੂੰ ਇੱਕ ਖਾਲਿਸਤਾਨੀ ਲੈ ਕੇ ਜਾਂ ਵਾਦੂਵਾਦੀ ਕਹਿ ਕੇ ਬਦਨਾਮ ਕੀਤਾ ਜਾ ਰਿਹਾ, ਕਿਤੇ ਨਾ ਕਿਤੇ ਉਹਨਾਂ ਨੂੰ ਸਰਕਾਰ ਵੱਲੋਂ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ ਕਿ ਸਾਨੂੰ ਉਈਂ ਬਦਨਾਮ ਕਿਉਂ ਕੀਤਾ ਜਾ ਰਿਹਾ?
ਦੇਖੋ, ਅਸੀਂ ਕੰਗਣਾ ਰਣਾਵਤ ਨੂੰ ਇੱਕ ਸਵਾਲ ਪੁੱਛਣਾ ਚਾਹੁੰਦੇ ਹਾਂ ਵੀ ਇੱਕ ਅਗਰ ਥੱਪੜ ਵੱਜਣ ਤੇ, ਚਲੋ ਵੱਜਿਆ ਨਹੀਂ ਵੱਜਿਆ ਬਾਅਦ ਦਾ ਮੈਟਰ ਹੈ ਜੀ, ਇੱਕ ਅਗਰ ਥੱਪੜ ਵੱਜਣ ਤੇ ਪੰਜਾਬ ਦੇ ਵਿੱਚ ਉਗਰਵਾਦ ਫੈਲਦਾ, ਅੱਤਵਾਦ ਫੈਲਦਾ, ਤਾਂ ਸਾਡੇ ਬੜੇ ਭੈਣ ਭਰਾ ਸਾਡੇ ਹੁਣ ਤੱਕ ਥੱਪੜ ਮਾਰਦੇ ਆ, ਸਾਡੇ ਮਾਤਾ ਪਿਤਾ ਮਾਰਦੇ, ਸਾਡੇ ਟੀਚਰਾਂ ਨੇ ਮਾਰਿਆ, ਫਿਰ ਉਹ ਵੀ ਅੱਤਵਾਦੀ ਹੋ ਗਏ, ਚਾਹੇ ਉਹ ਪੰਜਾਬ 'ਚ ਹੋਣ, ਚਾਹੇ ਹਿੰਦੁਸਤਾਨ 'ਚ ਹੋਣ, ਚਾਹੇ ਹਿਮਾਚਲ 'ਚ ਹੋਣ ਜੀ, ਫਿਰ ਤਾਂ ਸਾਰੇ ਅੱਤਵਾਦੀ ਹੋ ਗਏ।
ਜੀ।
ਅਗਰ ਥੱਪੜ ਪਿੱਛੇ ਕੋਈ ਸੂਬਾ ਜਾਂ ਕੋਈ ਸਟੇਟ ਅੱਤਵਾਦੀ ਬਣਦੀ ਹੈ ਜੀ।
ਨਹੀਂ ਸੰਜੀਵ ਜੀ, ਗੱਲ ਉਹੀ ਹੈ ਕਿ ਦੇਖੋ, ਅਗਰ ਪੰਜਾਬ 'ਚ ਅੱਤਵਾਦ ਹੋਵੇ ਨਾ, ਤਾਂ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਜਿਹੜੇ ਪ੍ਰਵਾਸੀ ਮਜ਼ਦੂਰ ਉਰੇ ਆ ਰਹੇ ਨੇ ਬਾਕੀ ਸਟੇਟਾਂ ਤੋਂ, ਯੂਪੀ, ਬਿਹਾਰ, ਐਮਪੀ ਕਿ ਆਪਣੇ ਹਿਮਾਚਲ ਦੇ ਬੰਦੇ ਵੀ ਜੌਬ ਕਰ ਰਹੇ ਨੇ। ਪਰ ਅੱਜ ਤੇ ਜੇ ਆਪਾਂ ਬਾਹਰ ਫੀਲਡ 'ਚ ਜਾਂਦੇ ਹਾਂ ਜਾਂ ਗੱਲਬਾਤ ਕਰਨ ਦਾ ਕਿਤੇ ਨਾ ਕਿਤੇ ਮੌਕਾ ਮਿਲਦਾ, ਉਹ ਤਾਂ ਉਹਨੂੰ ਤਾਂ ਲੱਗਦਾ ਹੀ ਨਹੀਂ। ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਕਿ ਉਰੇ ਅੱਤਵਾਦ ਹੈ ਜਾਂ ਨਹੀਂ ਹੈ। ਕਹਿੰਦੇ ਅਸੀਂ ਤਾਂ ਉਵੇਂ ਖਾਂਦੇ ਪੀ ਰਹੇ ਹਾਂ, ਘੁੰਮ ਰਹੇ ਹਾਂ, ਫਿਰ ਰਹੇ ਹਾਂ। ਹਾਂ, ਜ਼ਰੂਰ ਨਸ਼ੇ ਵਾਲੇ ਬੰਦਿਆਂ ਦੇ ਖਬਰਾਂ ਸੁਣਨ ਨੂੰ ਮਿਲਦੀਆਂ ਨੇ, ਲੁੱਟਾਂ ਖੋਹਾਂ ਵਾਲੀਆਂ ਮਿਲਦੀਆਂ ਨੇ, ਕਿਤੇ ਨਾ ਕਿਤੇ ਮਨ 'ਚ ਡਰ ਬੈਠਿਆ। ਪਰ ਅਗਰ ਤੁਸੀਂ ਗੱਲ ਕਰੋ ਅੱਤਵਾਦ ਦੀ ਜਾਂ ਮਾਓਵਾਦੀ ਦੀ ਗੱਲ ਕਰੋ, ਉਹ ਉਰੇ ਦੇਖਣ ਨੂੰ ਨਹੀਂ ਮਿਲਦਾ, ਪਰ ਬਦਨਾਮ ਬਹੁਤ ਜ਼ਿਆਦਾ ਪੰਜਾਬ ਕੀਤਾ ਜਾ ਰਿਹਾ ਨਿਊਜ਼ਾਂ 'ਚ।
ਦੇਖੋ ਜੀ, ਇਹ ਡਰ ਇੱਕ ਰਾਜਨੀਤਿਕ ਲੋਕਾਂ ਵੱਲੋਂ ਫੈਲਾਇਆ ਜਾਂਦਾ ਹੈ ਜੀ।
ਜੀ
ਇਹੀ ਡਰ ਸਾਨੂੰ ਪਾਕਿਸਤਾਨ ਔਰ ਭਾਰਤ ਦਾ ਸਰਕਾਰਾਂ ਨੇ ਜਾਂ ਜਿਹੜੇ ਰਾਜਨੀਤਿਕ ਲੋਕ ਆ ਉਹਨਾਂ ਨੇ ਸਾਡੇ ਮਨ 'ਚ ਬਿਠਾਇਆ ਵਾ ਜੀ।
ਜੀ ਜੀ।
ਜੇ ਤੁਸੀਂ ਆਮ ਪਬਲਿਕ ਦੀ ਗੱਲ ਕਰੋਗੇ ਤਾਂ ਭਾਰਤ ਪਾਕਿਸਤਾਨ ਦੇ ਲੋਕ ਇੱਕ ਦੂਜੇ ਨੂੰ ਪਿਆਰ ਕਰਦੇ, ਇੱਕ ਦੂਜੇ ਤੇ ਜਾਨ ਛਿੜਕਦੇ ਆ, ਲੇਕਿਨ ਰਾਜਨੀਤਿਕ ਲੋਕਾਂ ਨੇ ਇਹਦੇ ਵਿੱਚ ਪਾੜਾ ਪਾ ਕੇ, ਫੁੱਟ ਪਾ ਕੇ, ਭੜਕਾਊ ਭਾਸ਼ਣ, ਭੜਕਾਊ ਬਿਆਨ ਦੇ ਕੇ, ਲੋਕਾਂ ਨੂੰ ਮਿਸਗਾਈਡ ਕਰਕੇ ਕਿਤੇ ਨਾ ਕਿਤੇ ਉਲਝਾ ਕੇ ਰੱਖਿਆ ਹੋਇਆ। ਅੰਦਰੋਂ ਖਾਤੇ ਨਾ ਪੰਜਾਬ ਗਲਤ ਹੈ ਜੀ, ਨਾ ਪਾਕਿਸਤਾਨ ਗਲਤ ਹੈ, ਜੋ ਸਾਡੀ ਸੋਚ ਹੈ ਜੀ।
ਅੱਛਾ ਸੰਜੀਵ ਜੀ, ਇੱਕ ਲਾਸਟ ਬਸ ਆਹੀ ਕੁਐਸਚਨ ਹੈ ਕਿ ਕਿਤੇ ਨਾ ਕਿਤੇ ਰਾਜਨੀਤੀ ਔਰ ਧਰਮ, ਇਹ ਤੁਹਾਨੂੰ ਕੀ ਲੱਗਦਾ ਕਿ ਇਹ ਇਨਸਾਨੀਅਤ ਨੂੰ ਬਚਾ ਰਹੇ ਨੇ ਜਾਂ ਇਨਸਾਨੀਅਤ ਲਈ ਕਿਤੇ ਨਾ ਕਿਤੇ ਘਾਤਕ ਸਾਬਤ ਹੋ ਰਹੇ ਨੇ?
ਦੇਖੋ, ਧਰਮ ਨੂੰ ਨਹੀਂ ਲੈ ਕੇ ਚੱਲਣਾ ਚਾਹੀਦਾ ਜੀ ਕਿਸੇ ਵੀ ਵਿਸ਼ੇ 'ਚ ਜੀ, ਚਾਹੇ ਉਹ ਰਾਜਨੀਤੀ ਹੋ ਜਾਵੇ, ਚਾਹੇ ਉਹ ਕੋਈ ਆਮ ਕੋਈ ਆਪਣਾ ਮਸਲਾ ਹੋਵੇ।
ਜੀ।
ਧਰਮ ਇੱਕ ਅਸੀਂ ਲੋਕਾਂ ਨੇ ਧਰਮ ਬਣਾ ਲਿਆ ਜੀ, ਪਰਮਾਤਮਾ ਨੇ ਇੱਕ ਇਨਸਾਨ ਬਣਾਇਆ ਸੀਗਾ। ਪਰਮਾਤਮਾ ਨੇ ਇਨਸਾਨ ਦੇ ਬਣਾਉਣ ਤੋਂ ਬਾਅਦ ਵੀ ਜਦੋਂ ਇਨਸਾਨਾਂ ਨੇ ਇਹ ਕਹਿਤਾ ਵੀ ਸਾਡੇ ਚਾਰ ਧਰਮ ਆ, ਸਾਡੇ ਪੰਜ ਆ, ਛੇ ਆ, ਉਹਨਾਂ ਨੇ ਚਾਰ ਦਰਵਾਜ਼ੇ ਵੀ ਰੱਖ ਕੇ ਦਿਖਾਤੇ ਪਰਮਾਤਮਾ ਨੇ ਵੀ ਕੋਈ ਗੱਲ ਨਹੀਂ, ਸਾਰੇ ਆਓ ਮੇਰੇ। ਇਹ ਸਿਰਫ ਰਾਜਨੀਤਿਕ ਲੋਕਾਂ ਵੱਲੋਂ ਹੀ ਸਾਨੂੰ ਧਰਮ ਦੇ ਨਾਂ ਤੇ ਸਾਤੋਂ ਵੋਟਾਂ ਲਈਆਂ ਜਾਂਦੀਆਂ, ਧਰਮ ਦੇ ਨਾਂ ਤੋਂ ਲੜਾਇਆ ਜਾਂਦਾ, ਜਾਤ ਪਾਤ ਦੇ ਨਾਂ ਤੋਂ ਲੜਾਇਆ ਜਾਂਦਾ।
ਜੀ
ਅਸੀਂ ਤਾਂ ਕਹਿੰਦੇ ਹਾਂ ਇਹਨਾਂ ਰਾਜਨੀਤਿਕ ਲੋਕਾਂ ਤੋਂ ਜਾਂ ਜਿਹੜੇ ਏਦਾਂ ਦੇ ਭੜਕਾਊ ਭਾਸ਼ਣ ਦਿੰਦੇ ਆ ਜੋ ਸਾਡੇ 'ਚ ਪਾੜਾ ਪਾਉਣ, ਉਹਨਾਂ ਤੋਂ ਗੁਰੇਜ਼ ਕਰੋ, ਪਰਹੇਜ਼ ਕਰੋ।
ਜੀ। ਅੱਜ ਈਦ ਹੈ ਜੀ, ਤੁਹਾਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਸੰਜੀਵ ਜੀ।
ਧੰਨਵਾਦ ਪੂਰਾ aone Punjabi TV channel ਦੀ ਪੂਰੀ ਟੀਮ ਨੂੰ, ਦੇਸ਼ ਵਿਦੇਸ਼ 'ਚ ਵੱਸਦੇ ਸਾਡੇ aone Punjabi TV ਦੇ ਰੱਬ ਵਰਗੇ ਸਰੋਤਿਆਂ ਨੂੰ ਜੀ, ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ
ਬਹੁਤ ਬਹੁਤ ਧੰਨਵਾਦ ਸੰਜੀਵ, ਤੁਸੀਂ ਆਪਣਾ ਕੀਮਤੀ ਸਮਾਂ ਦੇ ਕੇ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ ਤੇ ਆਈਓ ਵਿਚਾਰ, ਹਾਂਜੀ, ਆਈ ਵਿਚਾਰ ਦੇ ਕੇ ਲੋਕਾਂ ਨੂੰ ਕਿਤੇ ਨਾ ਕਿਤੇ ਤੁਸੀਂ ਆਪਾਂ ਜਾਗਰੂਕ ਕਰਾਂਗੇ।
ਧੰਨਵਾਦ ਸਰ, ਧੰਨਵਾਦ।
ਠੀਕ ਹੈ ਜੀ, ਕਿਤੇ ਨਾ ਕਿਤੇ ਆਪਾਂ ਤੁਹਾਡਾ ਸਹਿਯੋਗ ਲਵਾਂਗੇ ਜੀ।
ਬਿਲਕੁਲ ਜੀ,
ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਸਰ, ਧੰਨਵਾਦ।
ਤੇ ਦਰਸ਼ਕੋ, ਤੁਸੀਂ ਦੇਖਿਆ ਕਿ ਅੱਜ ਜਿਹੜਾ ਆਪਾਂ ਇੱਕ ਸਬਜੈਕਟ ਲਿਆ ਸੀਗਾ, ਇੱਕ ਵਿਸ਼ਾ ਲਿਆ ਸੀਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਆਖਿਰ ਕਦੋਂ ਰਿਹਾ ਹੋਣਗੇ, ਕਿ ਪਤਾ ਨਹੀਂ ਕਿਉਂ ਇਹ ਲੱਗਦਾ ਸਰਕਾਰਾਂ ਨੂੰ ਕਿ ਜਿਹੜੇ ਅੰਮ੍ਰਿਤਧਾਰੀ ਬੰਦੇ ਨੇ ਜਾਂ ਆਪਣੇ ਗੁਰਸਿੱਖ ਭਾਈ ਨੇ, ਉਹ ਕਿਉਂ ਸਮਾਜ ਲਈ ਖਤਰਾ ਬਣਦੇ ਜਾ ਰਹੇ ਨੇ। ਕਿ ਅਗਰ ਆਪਾਂ ਦੇਖਿਆ ਜਾਵੇ, ਅਗਰ ਐਡਾ ਹੀ ਖਤਰਾ ਉਹਨਾਂ ਨੂੰ ਹੈ ਤਾਂ ਉਹ ਜੇਲ੍ਹ 'ਚ ਵੀ ਬਹਿ ਕੇ ਕੁਛ ਨਾ ਕੁਛ ਕ੍ਰਾਈਮ ਕਰ ਸਕਦੇ ਨੇ, ਜਿਵੇਂ ਆਪਣੇ ਸਮਗਲਰ ਦੇਖੇ ਨੇ ਜਾਂ ਗੈਂਗਸਟਰ ਨੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਤੁਹਾਨੂੰ ਪਤਾ ਕਿਤੇ ਨਾ ਕਿਤੇ ਉਹ ਲਾਈਵ ਵੀ ਹੋ ਜਾਂਦੇ ਨੇ ਜੇਲ੍ਹਾਂ 'ਚੋਂ। ਉਹਨਾਂ ਦੇ ਹਾਲ ਤੱਕ ਪੁਲਿਸ ਵੱਲੋਂ ਨਾ ਸਰਕਾਰ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਪਰ ਜਿਹੜਾ ਇੱਕ ਵਾਰ ਗੁੱਸੇ 'ਚ ਆ ਕੇ ਕਿਤੇ ਨਾ ਕਿਤੇ ਕੋਈ ਗੁਰਸਿੱਖ ਭਾਈ ਗਲਤ ਸਟੈਪ ਚੱਕ ਲੈਂਦਾ, ਉਸ ਤੋਂ ਬਾਅਦ ਉਹਦਾ ਇੱਕ ਬੈਕ ਰਿਕਾਰਡ ਹੁੰਦਾ ਜੇਲ੍ਹ 'ਚ, ਉਹ ਪੀਸਫੁਲ ਹੁੰਦਾ, ਕਿਤੇ ਉਹ ਵਾਰਦਾਤ ਨਹੀਂ ਕਰਦੇ, ਸਹਿਯੋਗ ਵੀ ਦਿੰਦੇ ਨੇ। ਪਰ ਉਸ ਤੋਂ ਬਾਅਦ ਪਤਾ ਨਹੀਂ ਕਿਉਂ ਸਰਕਾਰ ਹੋ ਗਈ ਜਾਂ ਇੱਕ ਸਮਾਜ, ਕੁਛ ਲੋਕ, ਕੋਈ ਧਾਰਮਿਕ ਲੋਕਾਂ ਨੂੰ ਇਹ ਲੱਗਦਾ ਹੈ ਕਿ ਇਹ ਤਾਂ ਜੀ ਜੇ ਬਾਹਰ ਆ ਗਏ ਤਾਂ ਸਾਡੇ ਲਈ ਖਤਰਾ ਬਣ ਜਾਣਗੇ। ਉਹ ਕਿਤੇ ਨਾ ਕਿਤੇ ਗੁਰਸਿੱਖੀ ਬਾਰੇ, ਸਾਡੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਬਾਰੇ ਗਲਤ ਸੋਚ ਰੱਖਦੇ ਨੇ। ਪਰ ਉਹਨਾਂ ਨੂੰ ਗੈਂਗਸਟਰ ਹੋ ਗਏ, ਸਮਗਲਰ ਹੋ ਗਏ, ਲੁੱਟਾਂ ਖੋਹਾਂ ਕਰਨ ਵਾਲੇ ਹੋ ਗਏ, ਆਹ ਬੇਈਮਾਨੀ, ਠੱਗ, ਚੋਰ, ਇਹ ਉਹਨਾਂ ਨੂੰ ਚੰਗੇ ਲੱਗਦੇ ਨੇ, ਉਹਨਾਂ ਬਾਰੇ ਕਦੇ ਉਹ ਬਿਆਨ ਨਹੀਂ ਦਿੰਦੇ। ਤਾਂ ਸੋ ਤੁਸੀਂ ਇਸ ਬਾਰੇ ਕੀ ਸੋਚਦੇ ਹੋ ਤਾਂ ਜਰੂਰ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ। ਤੇ ਕੋਈ ਤੁਹਾਡੇ ਦਿਮਾਗ 'ਚ ਕੋਈ ਵਿਸ਼ਾ ਹੋਵੇ, ਤੁਸੀਂ ਕੋਈ ਗੱਲਬਾਤ ਕਹਿਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਨੰਬਰ ਤੇ, ਸਾਡੇ ਸਟੂਡੀਓ ਨੰਬਰ ਤੇ ਗੱਲ ਆਪਣਾ ਕਾਲ ਕਰੋ, ਮੈਸੇਜ ਭੇਜੋ। ਅਸੀਂ ਤੁਹਾਡੀ ਕੋਈ ਆਵਾਜ਼ ਹੈ, ਸਰਕਾਰ ਵੱਲੋਂ ਹੋਵੇ ਜਾਂ ਕੋਈ ਪ੍ਰਸ਼ਾਸਨ ਵੱਲੋਂ ਹੋਵੇ, ਅਸੀਂ ਜ਼ਰੂਰ ਉਠਾਵਾਂਗੇ। ਤਦ ਤੱਕ ਤੁਸੀਂ ਦੇਖਦੇ ਰਹੋ aone punjabi tv. ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।